ਬਾਪੂ ਦਾ ਨਾਂ ਨਾ ਮੈਨੂੰ ਜ਼ਹਿਰ ਲੱਗਦਾ ਹੈ।
ਕੁੱਟਿਆ ਮਾਰਿਆ ਕਿਉਂ?
ਜਦੋਂ ਬੰਦਾ ਆਂਦਾ ਸੀ, ਚਲੋ ਠੀਕ ਆ, ਇਹ ਗੱਲ ਮੰਨਦੇ ਆ, ਇਹਨੇ ਸਾਨੂੰ ਉੱਥੇ ਕੁੱਟਿਆ, ਖਡੂਰ ਸਾਹਿਬ ਕੁੱਟਿਆ, ਉਹ ਕਿਹੜੀ ਵਜ੍ਹਾ 'ਚ ਕੁੱਟਤਾ?
ਹੂੰ ਹੂੰ ਕੋਈ ਲਾਗੇ ਹੈਗਾ ਸੀ?
ਸਾਡੇ ਕੋਲੋਂ ਸਾਡੇ ਕੋਲੋਂ
ਕੋਈ ਲਾਗੇ ਹੈਗਾ? ਤੁਸੀਂ ਇੱਕ ਬੰਦਾ ਪਿੰਡ ਦਾ ਦੱਸ ਦਿਓ, ਤੁਹਾਡੇ ਪਿੰਡ ਦਾ, ਤੁਹਾਡਾ ਚਾਚਾ, ਕੋਈ ਤਾਇਆ, ਕੋਈ ਮਾਸਾ, ਕੋਈ ਮਾਮਾ, ਕੋਈ ਨਾਨਾ, ਕੋਈ ਵੀ।
ਚਾਚਾ ਜੀ ਦੀ ਵੀ, ਚਾਚਾ ਜੀ ਦੀ, ਇੱਕ ਮਿੰਟ
ਅੱਛਾ, ਤੂੰ ਨਾਨਕਿਆਂ ਨਾਲ ਗੱਲ ਕੀਤੀ ਆਪਣੇ ਨਾਲ?
ਇੱਕ ਮਿੰਟ ਗੱਲ ਸੁਣੋ।
ਹਾਂ ਹਾਂ
ਅੰਮ੍ਰਿਤਧਾਰੀ ਗੁਰਸਿੱਖ ਵਾ ਉਹ, ਅੰਮ੍ਰਿਤਧਾਰੀ ਚਲੋ ਪ੍ਰਮਾਤਮਾ ਨੇ ਜਿਹਨੂੰ ਅੰਮ੍ਰਿਤਧਾਰੀ ਬਣਾਇਆ ਵਾ ਤੇ ਅੰਮ੍ਰਿਤਧਾਰੀ ਬਣ ਕੇ ਰਵੇ ਨਾ।
ਹਾਂ
ਜੇ ਸਾਨੂੰ ਸਾਡਾ ਪਿਓ ਪਿਆਰ ਕਰਦਾ ਹੁੰਦਾ ਤੇ ਸਾਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ।
ਹੂੰ
ਅਸੀਂ ਅੱਜ ਆਪਣੇ ਪੈਰਾਂ ਤੇ ਸਟੈਂਡ, ਤੈਨੂੰ ਬੋਲਣਾ ਪੈ ਗਿਆ
ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਤੁਹਾਡੇ ਪਿਓ ਨੇ ਪਿਆਰ ਕੀਤਾ ਕਿ ਨਹੀਂ ਕੀਤਾ, ਮੈਂ ਇਹ ਨਹੀਂ ਕਹਿ ਰਿਹਾ। ਤੁਸੀਂ, ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਤੇ ਇਲਜ਼ਾਮ ਲਾ ਰਹੇ ਹੋ, ਇਸ ਗੱਲ ਨੂੰ ਮੰਨਦੇ ਹੋ, ਗਲਤੀ ਮੰਨਦੇ ਹੋ?
ਸਾਡੇ ਤੇ। ਇਹ ਇੱਕ ਮਿੰਟ, ਅਮ
ਨਹੀਂ, ਨਹੀਂ ਮੰਨਦੇ।
ਅਸੀਂ ਨਹੀਂ ਮੰਨਦੇ ਗਲਤੀ, ਸਾਡੀ ਗਲਤੀ ਨਹੀਂ ਆ।
ਓਕੇ, ਅਸੀਂ ਵਾਲ ਦੀ ਖੱਲ ਲਾਹੁਣੀ ਜਾਣਦੇ ਆ। ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਤੇ ਇਹ ਬਣਾਇਆ ਵਾ।
ਉਹ ਕਾਹਦਾ ਉਹ ਕਾਹਦਾ ਸਿੰਘ ਜਿਹਨੇ ਆਪਣੇ ਇੱਕ ਪੁੱਤ ਤੇ ਪੈਸਾ ਨਹੀਂ ਲਾਇਆ? ਪੰਜ ਮਹੀਨੇ ਚ ਮੇਰਾ ਭਰਾ ਹੋਇਆ ਹੀ, ਇੱਕ ਰੁਪਈਆ ਲਾਇਆ?
ਤੁਸੀਂ, ਤੁਹਾਨੂੰ ਲੱਗਦਾ ਵੀ ਤੁਹਾਡਾ ਇੱਕ ਪਿਤਾ ਅੰਮ੍ਰਿਤਧਾਰੀ ਗੁਰਸਿੱਖ ਆ?
ਪਿਤਾ ਨਹੀਂ ਆ ਮੇਰਾ ਉਹ ਉਹ ਹਾਂਜੀ
ਚਲੋ ਚਲੋ, ਅਸੀਂ ਨਹੀਂ ਮੰਨਦੇ। ਅਸੀਂ ਤੋਂ ਤੁਹਾਡੀ ਜਿਹੜੀ ਮੰਮੀ ਦਾ ਜਿਹੜਾ ਤੁਹਾਡੀ ਮੰਮੀ ਦਾ ਜਿਹੜਾ ਪਤੀ ਆ ਉਹ, ਚਲੋ ਮੰਨ ਲੈਂਦੇ।
ਹਾਂਜੀ, ਉਹ ਮੇਰਾ ਪਿਓ ਨਹੀਂ ਲੱਗਦਾ।
ਬੱਚੀ ਮੇਰੇ ਨਾਲ ਹੈ ਕੋਮਲਪ੍ਰੀਤ। ਕੋਮਲਪ੍ਰੀਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, ਬਹੁਤ ਬਹੁਤ ਧੰਨਵਾਦ।
ਲੋਕ ਅੱਜ ਕੋਮਲਪ੍ਰੀਤ ਨੂੰ ਸੁਣਦੇ ਆ, ਪ੍ਰੇਮ ਕਰਦੇ ਆ ਤੇ ਹੈਲਪ ਵੀ ਕਰ ਰਹੇ ਆ।
ਹਾਂਜੀ, ਬਹੁਤ ਬਹੁਤ ਧੰਨਵਾਦ ਮੇਰੇ ਭੈਣ ਭਰਾਵਾਂ ਦਾ ਜੋ ਮੈਨੂੰ ਸੁਣ ਰਹੇ ਨੇ, ਮੇਰੇ ਨਾਲ ਖੜੇ ਨੇ ਇਸ ਟਾਈਮ ਮਾੜੇ ਟਾਈਮ 'ਚ। ਬਹੁਤ ਜ਼ਿਆਦਾ ਮਾੜਾ ਟਾਈਮ ਸੀ, ਬਟ ਮੈਂ ਬਹੁਤ ਜ਼ਿਆਦਾ ਧੰਨਵਾਦ ਆ ਮੈਨੂੰ ਇੱਥੋਂ ਤੱਕ ਲਿਆਉਣ ਵਾਸਤੇ, ਮੈਨੂੰ ਇਹ ਪਲੇਟਫਾਰਮ ਤੇ ਲਿਆਉਣ ਵਾਸਤੇ, because ਮੇਰੀ ਇਕੱਲੀ ਦੀ ਇੰਨੀ ਕਪੈਸਿਟੀ ਨਹੀਂ ਹੈਗੀ, ਨਾ ਮੇਰੀ ਔਕਾਤ ਆ ਮੈਂ ਇਕੱਲੀ ਇਹ ਚੀਜ਼ ਨੂੰ ਚਲਾ ਸਕਾਂ।
ਹੂੰ ਹੂੰ
ਮੇਰੇ ਭੈਣ ਭਰਾਵਾਂ ਦਾ ਕਰਕੇ ਮੈਂ ਹੈਗੀ ਆ ਤੇ ਰਹੂੰਗੀ ਵੀ ਅੱਗੇ ਤੁਹਾਡੇ ਨਾਲ।
ਹੂੰ ਕੱਲ ਆਪਣਾ ਮੰਨਾ ਭਾਜੀ ਆਏ ਸੀ, ਲੱਖ ਰੁਪਈਆ ਦੇ ਕੇ ਗਏ ਹਨਾ, ਤੁਸੀਂ ਕਿਹਾ ਵੀ ਲੋੜਵੰਦ ਦੀਆਂ ਚੀਜ਼ਾਂ ਵੀ ਤੁਹਾਨੂੰ ਦੇ ਕੇ।
ਹਾਂਜੀ ਹਾਂਜੀ
ਅੱਜ ਇੱਕ ਭਾਜੀ ਫਗਵਾੜੇ ਤੋਂ ਆਏ, ਹੋਰ ਕਿੰਨੇ ਕੁ ਲੋਕ ਆਏ ਹੈਲਪ ਵਾਸਤੇ?
ਹਾਂਜੀ। ਮੇਰੇ ਵਾਸਤੇ ਤਾਂ ਸਾਰਾ ਪੰਜਾਬ ਆ ਰਿਹਾ ਮੇਰੇ ਕੋਲੋਂ, ਜਿਹੜੀ ਚੀਜ਼ ਦੀ ਲੋੜ ਹੈ ਮੈਨੂੰ ਦੇ ਰਹੇ ਨੇ, ਕਿਉਂਕਿ ਸਭ ਤੋਂ ਵੱਡੀ ਲੋੜ ਤਾਂ ਮੈਨੂੰ ਇਹ ਚੀਜ਼ ਦੀ ਹੈ ਕਿ ਮੇਰੇ ਤੋਂ ਕਸਟਮਰ ਆਵੇ।
ਹੂੰ ਹੂੰ
ਕਸਟਮਰ ਆਊਗਾ ਤੇ ਮੇਰੇ ਤੋਂ ਪੈਸਾ ਆਪੇ ਆ ਜਾਊਗਾ।
ਕਸਟਮਰ ਵੀ ਤਾਂ ਹੁਣ ਤਾਂ ਆ ਹੀ ਜਾਣੇ ਆ, ਬਹੁਤ ਲੋਕਾਂ ਨੇ ਸੁਣ ਸਾਡੀ ਵੀਡੀਓ, ਤੁਹਾਨੂੰ ਪਤਾ ਤੀਹ ਲੱਖ ਲੋਕਾਂ ਨੇ ਵੇਖੀ ਹੈ।
ਹਾਂਜੀ ਹਾਂਜੀ।
ਸੁਰਖਾਬ ਟੀਵੀ ਦੀ ਵੀਡੀਓ ਤੀਹ ਲੱਖ ਲੋਕਾਂ ਨੇ ਦੇਖੀ ਹੈ ਤੁਹਾਡੀ ਵੀਡੀਓ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ ਹੁਣ? ਹੁਣ ਜਿਹੜਾ ਉਹ ਪਹਿਲੇ ਦਿਨ ਤੁਹਾਡਾ ਇੱਕ ਚਿਹਰੇ ਤੇ ਜਿਸ ਤਰ੍ਹਾਂ ਬੰਦਾ ਦੁਖੀ ਹੁੰਦਾ ਨਾ, ਤੇ ਅੱਜ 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 ਚਿਹਰੇ ਤੇ ਖੁਸ਼ੀ ਆ, ਰੌਣਕ ਹੈ, ਕੀ ਲੱਗ ਰਿਹਾ ਤੁਹਾਨੂੰ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਹਾਂਜੀ। ਮਹਿਸੂਸ ਤਾਂ ਸਰ ਬਹੁਤ ਜ਼ਿਆਦਾ ਵਧੀਆ ਹੋ ਰਿਹਾ ਵਾ, because ਇਹ ਇਹ ਚੀਜ਼ ਨੂੰ ਮੈਂ ਚਲਾ ਰਹੀ ਹਾਂ, I think near about to ਆ last year and tenth class ਦੇ ਮੈਂ ਇਹ ਚੀਜ਼ ਨੂੰ ਚਲਾ ਰਹੀ ਹਾਂ। ਟੈਂਥ ਪਾਸ ਕਰਕੇ ਮੈਂ ਇੱਥੋਂ ਤੱਕ ਨਹੀਂ ਹੈਗੀ ਸੀ।
ਹੂੰ ਹੂੰ
ਜਦੋਂ ਮੇਰਾ ਕੰਮ ਬੰਦ ਹੋ ਗਿਆ, ਮੈਂ ਦੁਖੀ ਹੋ ਕੇ ਵੀਡੀਓਜ਼ ਪਾਉਣੀਆਂ ਸਟਾਰਟ ਕੀਤੀਆਂ, ਪਰਮਾਤਮਾ ਨੇ ਸੁਣੀ, ਕਿਉਂਕਿ ਗੁਰੂ ਰਾਮਦਾਸ ਸੱਚਿਆਂ ਦੀ ਜ਼ਰੂਰ ਸੁਣਦਾ ਜਿਹੜਾ ਮਿਹਨਤ ਕਰਦਾ ਹੋਵੇ।
ਹੂੰ
ਅਸੀਂ ਮਿਹਨਤ ਕਰਦੇ ਹਾਂ, ਸਾਡੇ ਬਾਬਾ ਨੇ ਸੁਣੀ ਹੈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਹੂੰ ਬਹੁਤ ਖੁਸ਼ੀ ਹੈ ਤੁਸੀਂ ਮਿਹਨਤ ਕਰ ਰਹੇ ਹੋ। ਸੁਪਨੇ ਕੀ ਸੀ ਬੇਟੀ ਦੇ?
ਸੁਪਨਾ ਸਰ ਸਟਾਰਟਿੰਗ ਤੋਂ ਮੇਰਾ ਐਕਟਿੰਗ ਦਾ, ਰਾਈਟਿੰਗ the and painting the C.
ਬਟ ਟਾਈਮ ਦੇ ਨਾਲ ਨਾਲ ਡ੍ਰੀਮਸ ਮੇਰੇ ਚੇਂਜ ਹੋਏ, because starting ਤੋਂ ਡ੍ਰੀਮ ਹੈ ਕਿ ਬਿਜ਼ਨਸ, ਮੈਂ ਆਪਣਾ ਬਿਜ਼ਨਸ ਕਰਨਾ, ਜੌਬ ਨਹੀਂ ਕਰਨੀ।
ਹੂੰ ਹੂੰ
ਸੋ ਮੈਂ ਟੈਂਥ ਪਾਸ ਕੀਤੀ, ਮੈਂ ਜੌਬ ਕੀਤੀ ਤਿੰਨ ਮਹੀਨੇ। ਤੁਹਾਨੂੰ ਪਤਾ ਜੌਬ ਤੇ ਹਰ ਕੋਈ ਉਨੀ ਇੱਕੀ ਹੁੰਦੀ ਰਹਿੰਦੀ ਆ।
ਹਾਂ
ਤੇ ਚਲੋ ਮੈਂ ਜੌਬ ਛੱਡਤੀ ਕਿ ਮੈਨੂੰ ਨਹੀਂ ਪਸੰਦ ਕਿ ਕੋਈ ਮੈਨੂੰ ਕੁਛ ਕਵੇ ਜਾਂ ਮੈਂ ਕਿਸੇ ਤੋਂ ਸੁਣਾ, ਨਹੀਂ ਪਸੰਦ, ਸਟਾਰਟਿੰਗ ਤੋਂ ਹੀ ਨਹੀਂ ਪਸੰਦ।
ਹੂੰ ਹੂੰ
ਸੋ ਕਿਉਂਕਿ ਮਾਂ ਨੇ ਮੈਨੂੰ ਲਾਡ ਨਾਲ ਰੱਖਿਆ, ਮੈਨੂੰ ਹੈ ਨਹੀਂ ਕਿ ਕੋਈ ਮੈਨੂੰ ਕੁਛ ਕਵੇ ਜਾਂ ਮੈਂ ਕਿਸੇ ਦੇ ਸੁਣਾ।
ਹੂੰ
ਚਲੋ ਗਲਤੀਆਂ ਹੁੰਦੀਆਂ, ਇਨਸਾਨ ਗਲਤੀਆਂ ਦਾ ਪੁਤਲਾ ਵਾ।
ਹੂੰ
ਇਸ ਤੋਂ ਬਾਅਦ ਮੈਂ ਆਪਣੀ ਚਾਹ ਦਾ ਖੋਖਾ ਲਾਇਆ, ਮੈਨੂੰ ਪਿਆਰ ਮਿਲਿਆ।
ਹੂੰ
ਮੈਂ ਥੋੜਾ ਕਮਾਉਂਦੀ ਸੀ ਪਰ ਆਪਣੀ ਐ ਰਾਜਾ ਵਰਗਾ ਖਾਂਦੀ ਸੀ।
ਮਾਂ ਨਾਲ ਪਿਆਰ ਹੈ, ਠੀਕ ਹੈ, ਹਰ ਹੋਣਾ ਵੀ ਚਾਹੀਦਾ।
ਹਾਂਜੀ।
ਡੈਡੀ ਨਾਲ ਏਡਾ ਕੀ ਮਿਸਬਿਹੇਵ ਹੋ ਗਿਆ? ਡੈਡੀ ਤੇ ਤੁਸੀਂ ਵਾਰ-ਵਾਰ ਕਿਹਾ ਕਿ ਡੈਡੀ ਮੇਰੇ ਨੇ ਕੁੱਟਿਆ ਮਾਰਿਆ, ਕਿਉਂ?
ਜਿਹੜਾ ਬਾਪੂ ਦਾ ਨਾਂ ਨਾ ਮੈਨੂੰ ਜ਼ਹਿਰ ਲੱਗਦਾ ਆ। ਉਹ ਜ਼ਹਿਰ ਇਸ ਕਰਕੇ ਲੱਗਦਾ, ਚਲੋ ਮਤਲਬ ਜਦੋਂ ਅਸੀਂ ਛੋਟੇ ਸੀ ਨਾ, ਸਾਨੂੰ ਮਾਰ ਕੁੱਟ ਕਰਦੇ ਸੀ।
ਹੂੰ ਹੂੰ
ਮੇਰੀ ਵੀਡੀਓ ਵਾਇਰਲ ਹੋ ਰਹੀ ਆ because ਮੈਂ ਹੁਣ ਬਹੁਤ ਜ਼ਿਆਦਾ ਸਟਰੋਂਗ ਆ। ਮੈਂ ਤੁਹਾਨੂੰ ਪਤਾ ਤੁਸੀਂ ਮੇਰੀ ਵੀਡੀਓ ਵੇਖੀ ਆ, ਪਬਲਿਕ ਨੇ ਵੀਡੀਓ ਵੇਖੀ, ਮੈਂ ਰੋਈ ਆ ਵੀਡੀਓ ਦੇ ਵਿੱਚ।
ਹਾਂ ਹਾਂ
ਪਰ ਹੁਣ ਮੈਂ ਬਹੁਤ ਜ਼ਿਆਦਾ ਸਟਰੋਂਗ ਹੋ ਗਈ ਆ, ਬਹੁਤ ਜ਼ਿਆਦਾ, ਕਿਉਂਕਿ ਮੇਰੇ ਭਰਾਵਾਂ ਨੇ ਕਿਹਾ ਕਿ ਤੂੰ ਨਰਵਸ ਨਹੀਂ ਹੋਣਾ, ਤੂੰ ਵੀਕ ਨਹੀਂ ਹੋਣਾ, ਅਸੀਂ ਤੇਰੇ ਨਾਲ ਆ।
ਹਾਂ
ਸੋ ਭਾਵੇਂ ਮੇਰੇ ਨਾਲ ਇਸ ਟਾਈਮ ਪ੍ਰੈਜ਼ੈਂਟ ਟਾਈਮ ਕੋਈ ਨਹੀਂ ਆ, ਪਰ ਮੇਰੇ ਨਾਲ ਦੁਆਵਾਂ ਨੇ ਉਹਨਾਂ ਦੀਆਂ, ਮੇਰੇ ਨਾਲ ਪ੍ਰੈਜ਼ੈਂਟ ਨਹੀਂ ਹੈਗੇ।
ਤੁਸੀਂ ਕਹਿ ਰਹੇ ਹੋ ਮੇਰੇ ਨਾਲ ਕੋਈ ਨਹੀਂ, ਮੈਂ ਕਹਿ ਰਿਹਾ ਤੁਹਾਡੇ ਨਾਲ ਸਾਰਾ ਪੰਜਾਬ ਖੜਾ ਹੈ।
ਹਾਂਜੀ। ਤੇ ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਕਿਉਂਕਿ ਮੇਰੇ ਪਾਪਾ ਹੁੰਦੇ, ਪਾਪਾ ਇੱਦਾਂ ਕਰਦੇ ਸੀ, ਮਾਰ ਕੁੱਟ ਕਰਦੇ ਸੀ, ਠੀਕ ਆ।
ਹਾਂ
ਹਰ ਇੱਕ ਚੀਜ਼ ਸਾਡੇ ਲਈ ਕੁਛ ਨਹੀਂ ਲਿਆਉਂਦੇ ਸੀ ਖਾਣ ਪੀਣ ਲਈ। ਕਣਕ ਸਾਡੇ ਨਾਨਕੇ ਤੋਂ ਆਉਂਦੀ ਸੀ, ਜਿਹੜੇ ਮੋਮ ਦਾ ਦੋ ਵਾਰੀ ਦਾਜ ਆਇਆ ਉਹ ਖਾ ਗਏ ਸੀ, ਹੁਣ ਵੇਚਤਾ ਸੀ ਮਤਲਬ।
ਹਾਂ ਹਾਂ
ਤੇ ਦੂਸਰੀ ਗੱਲ ਇਹ, ਸਾਨੂੰ ਮਾਰ ਕੁੱਟ ਕਰਦੇ ਸੀ। ਚਲੋ ਇਹ ਗੱਲਾਂ ਰਹਿ ਗਈਆਂ ਸਾਈਡ ਤੇ।
ਹੂੰ
ਜਦੋਂ ਦੀ ਪਰਮਾਤਮਾ ਨੇ, ਗੁਰੂ ਰਾਮਦਾਸ ਨੇ ਵੀਡੀਓ ਵਾਇਰਲ ਕੀਤੀ ਆ, ਮੇਰੇ ਭੈਣ ਭਰਾ ਮੈਨੂੰ ਪਿਆਰ ਦੇ ਰਹੇ ਨੇ, ਤੁਹਾਡੇ ਚੈਨਲ ਤੇ ਵੀਡੀਓ ਕਿੰਨੀ ਜ਼ਿਆਦਾ ਚੱਲ ਗਈ ਆ, ਉਹ ਸ਼ੁਕਰ ਵਾ ਪਰਮਾਤਮਾ ਦਾ।
ਹੂੰ ਨਹੀਂ, ਮੈਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਉਹ ਵੀਡੀਓ ਜ਼ਿਕਰ ਕੀਤਾ ਕਿ ਮੇਰਾ ਡੈਡੀ ਜਿਹੜਾ ਨਸ਼ਾ ਵੀ ਕਰਦੇ ਸੀ।
ਹਾਂਜੀ।
ਹੂੰ
ਜਦੋਂ ਅਸੀਂ ਛੋਟੇ ਸੀ ਉਦੋਂ ਨਸ਼ਾ ਕਰਦੇ ਸੀ, ਹੁਣ ਹੁਣ ਅਸੀਂ ਸਾਨੂੰ ਸੋਲਾਂ ਸਾਲ ਹੋ ਗਏ ਸੈਪਰੇਟ ਹੋਇਆਂ ਨੂੰ।
ਹੂੰ ਹੂੰ
ਹੁਣ ਅਸੀਂ ਇੱਦਾਂ ਥੋੜੀ ਕਹਿ ਸਕਦੇ ਕਿ ਉਹ ਕਰਦੇ ਆ ਜਾਂ ਨਹੀਂ ਕਰਦੇ। ਜਦੋਂ ਅਸੀਂ ਉਹਨਾਂ ਦੇ ਕੋਲ ਸੀ ਉਦੋਂ ਤਾਂ ਕਰਦੇ ਸੀ, ਪਰ ਹੁਣ ਨਹੀਂ।
ਅੱਛਾ, ਕਿਹੜਾ ਨਸ਼ਾ ਕਰਦੇ ਸੀ?
ਇਹ ਨਹੀਂ ਪਤਾ, ਉਹਨਾਂ ਦੀ ਅੱਖਾਂ ਲਾਲ ਰਹਿੰਦੀਆਂ ਸੀ।
ਅੱਖਾਂ ਲਾ ਲੈਣੀਆਂ, ਕੁੱਟਦੇ ਮਾਰਦੇ ਸੀ?
ਹਾਂਜੀ ਹਾਂਜੀ, ਕੁੱਟਦੇ ਮਾਰਦੇ ਸੀ, ਅੱਖਾਂ ਲਾਲ ਰਹਿੰਦੀਆਂ ਸੀ।
ਤੁਹਾਡੇ ਸਾਹਮਣੇ ਕਦੀ ਮੰਮੀ ਨੂੰ ਕੁੱਟਿਆ?
ਹਾਂਜੀ, ਬੜੀ ਵਾਰੀ ਕੁੱਟਿਆ।
ਅੱਛਾ।
ਇਹ ਚੀਜ਼ ਤੋਂ ਮੈਂ ਨਰਵਸ ਹੋ ਜਾਂਦੀ ਹਾਂ, ਇਮੋਸ਼ਨਲ ਹੋ ਜਾਂਦੀ ਹਾਂ ਜਦੋਂ ਚੀਜ਼ਾਂ ਸਾਹਮਣੇ ਆਉਂਦੀਆਂ।
ਹਾਂ
ਚਲੋ ਸਾਡੀ ਵੀਡੀਓ ਵਾਇਰਲ ਹੋਈ, ਮੈਂ ਇੱਕੋ ਕਹਿੰਦੀ ਹਾਂ ਕਿ ਮੈਂ ਆਪਣੇ ਪਿਓ ਤੋਂ ਕੁਝ ਨਹੀਂ ਮੰਗਿਆ, ਠੀਕ ਆ।
ਹਾਂ
ਸਾਡੀ ਜ਼ਮੀਨ ਸੀ ਉਹ ਵੇਚਤੀ। ਚਲੋ ਉਹਨਾਂ ਨੇ ਸਾਡੀ ਵੀਡੀਓ ਨਾ ਕਲੈਬ ਕਰਕੇ ਪਾਈ ਸੀ, ਮੈਂ ਇੱਕ ਪੇਜ ਤੇ ਵੇਖੀ ਆ।
ਅੱਛਾ ਅੱਛਾ
ਤੇ ਮੇਰਾ ਪਿਓ ਕਹਿੰਦਾ ਕਿ ਮੇਰਾ ਨਾਮ ਇੱਦਾਂ ਵਾ, ਆਪਣੇ ਆਪਣਾ ਨਾਮ ਦੱਸਿਆ, ਪਿੰਡ ਦੱਸਿਆ ਕਿ ਮੈਂ ਇਹਨਾਂ ਨੂੰ ਲਿਆਉਣਾ ਚਾਹੁੰਦਾ ਵਾਂ, ਇਹ ਆਉਣਾ ਨਹੀਂ ਚਾਹੁੰਦੇ, ਠੀਕ ਆ।
ਹਾਂ ਹਾਂ
ਮੈਂ ਤੁਹਾਨੂੰ ਵੀਡੀਓ ਰਹੀ ਦਸ ਕਿੱਲੇ ਹੈ ਨਹੀਂ, ਪੁੱਛ ਲਓ।
ਕਿੰਨੀ ਜ਼ਮੀਨ ਸੀ ਤੁਹਾਡੇ ਕੋਲ? ਦਸ ਕਿੱਲੇ।
ਅਸੀਂ ਕੋਰਟ 'ਚ ਕੇਸ ਲਾਇਆ ਵਾ।
ਹਾਂ।
ਕੋਰਟ 'ਚ ਕੇਸ ਲੱਗੇ ਨੂੰ ਮੈਨੂੰ ਲੱਗਦਾ ਹੋ ਗਿਆ ਕਾਫੀ ਸਾਲ ਹੋ ਗਏ ਲੱਗੇ ਨੂੰ, ਮੈਨੂੰ ਯਾਦ ਨਹੀਂ ਆ।
ਉਹ ਦਸ ਕਿੱਲੇ ਜ਼ਮੀਨ ਕਿਹਦੇ ਨਾਂ ਤੇ ਸੀ? ਤੁਹਾਡੇ ਨਾਂ ਤੇ ਸੀ, ਡੈਡੀ ਦੇ ਨਾਂ ਤੇ ਸੀ?
ਨਹੀਂ ਜੀ, ਮੈਨੂੰ ਨਹੀਂ ਪਤਾ ਕਿਹਦੇ ਨਾਂ ਤੇ ਸੀ, ਜਾਂ ਤਾਂ ਮੇਰੀ ਦਾਦੀ ਮੰਮਾ ਦੇ ਨਾਂ ਤੇ ਸੀ ਤੇ ਜਾਂ ਮੇਰੇ ਪਿਓ ਦੇ ਤੇ ਜਾਂ ਭੂਆ ਦੇ ਨਾਂ ਤੇ ਸੀ, ਠੀਕ ਆ।
ਹਾਂ।
ਤੇ ਅਸੀਂ ਜਦੋਂ ਅਸੀਂ ਨਾ ਕੇਸ ਲਾਇਆ, ਜਦੋਂ ਦਾ ਵੀ ਕੇਸ ਲੱਗਾ ਵਾ, ਚਾਰ ਪੰਜ ਤਰੀਕਾਂ ਭੁਗਤੀਆਂ ਨੇ, ਇਹ ਤੋਂ ਵੱਧ ਕੋਈ ਤਰੀਕ ਨਹੀਂ ਭੁਗਤੀ।
ਹੂੰ ਹੂੰ ਹੂੰ
ਜੇ ਤਾਂ ਇਹ ਸਾਨੂੰ ਪਿਆਰ ਕਰਦਾ ਹੁੰਦਾ ਤਰੀਕਾਂ ਭੁਗਤਦਾ, ਠੀਕ ਆ, ਇਹਨੇ ਤਰੀਕ ਨਹੀਂ ਭੁਗਤੀ।
ਹੂੰ
ਇਹ ਹੁਣ ਕਹਿੰਦਾ ਪਿਆ ਨਾ ਕਿ ਮੈਂ ਬੱਚਿਆਂ।
ਅੱਛਾ, ਇੱਕ ਮਿੰਟ, ਪਿੰਡ ਦੇ ਵਿੱਚ ਨਾ ਹੋਰ ਵੀ ਲੋਕ ਹੁੰਦੇ ਆ, ਮੋਤਬਾਰ ਵਸਦੇ ਆ, ਪੰਚਾਇਤ ਹੁੰਦੀ ਪਿੰਡ ਦੀ, ਤੁਸੀਂ ਉਹਨਾਂ ਕੋਲ ਸ਼ਿਕਾਇਤ ਨਹੀਂ ਕੀਤੀ ਆਪਣੇ ਪਿਓ ਦੀ ਵੀ ਸਾਨੂੰ ਨਸ਼ਾ ਕਰਕੇ ਕੁੱਟਦਾ ਮਾਰਦਾ?
ਹਾਂਜੀ, ਉਹਨਾਂ ਨੇ ਸਾਡਾ ਕਈ ਵਾਰੀ ਸਮਝੌਤਾ ਕਰਾਇਆ ਸੀ, ਪਰ ਜਿਹੜਾ ਬੰਦਾ ਇੱਕ ਗਲਤੀ ਹੁੰਦੀ ਆ ਇੱਕ ਵਾਰੀ, ਬਾਰ-ਬਾਰ ਗਲਤੀ ਨਹੀਂ ਹੁੰਦੀ, ਠੀਕ ਆ।
ਹਾਂ ਹਾਂ, ਅੱਛਾ,
ਇਹ ਤਾਂ ਬੰਦਾ ਪੱਕਾ ਹੋ ਗਿਆ ਸੀ ਕੁੱਟ ਮਾਰ ਤੇ।
ਹਾਂ ਬੇਟਾ, ਹੁਣ ਮੈਂ ਜਿਹੜੀ ਸੱਚਾਈ ਤੁਹਾਡੇ ਕੋਲ ਜਾਣਨਾ ਚਾਹਾਂਗਾ, ਮੈਂ ਆਸ ਰੱਖਾਂਗਾ ਵੀ ਤੁਸੀਂ ਸਾਡੇ ਲਈ ਸੱਚ ਬੋਲੋਗੇ, ਅਸੀਂ ਤੁਹਾਡੇ ਲਈ ਸੱਚ ਬੋਲਾਂਗੇ, ਠੀਕ ਹੈ?
ਹਾਂਜੀ ਜੀ
ਮੈਂ ਅੱਜ ਤੇਰੇ ਡੈਡੀ ਨੂੰ ਮਿਲ ਕੇ ਆਇਆ, ਠੀਕ ਹੈ?
ਜੀ
ਅੰਮ੍ਰਿਤਧਾਰੀ ਗੁਰਸਿੱਖ ਬੰਦਾ ਉਹ, ਉਹਦੇ ਪਿੰਡ ਵਾਲੇ ਸਾਹਮਣੇ ਆਏ, ਕਹਿੰਦੇ ਅੱਜ ਤੱਕ ਇਸ ਬੰਦੇ ਨੇ ਕੋਈ ਨਸ਼ਾ ਕੀਤਾ ਹੋਵੇ।
ਜੀ ਜੀ ਜੀ
ਇੱਕ ਮਿੰਟ, ਮੇਰੀ ਗੱਲ, ਮੇਰਾ ਸਵਾਲ ਪੂਰਾ, ਮੇਰਾ ਸਵਾਲ ਪੂਰਾ ਹੋ ਲੈਣ।
ਚਲੋ ਠੀਕ ਆ, ਯੈਸ ਆ, ਵੇਟ। ਹਾਂਜੀ ਹਾਂਜੀ
ਤੇਰੇ ਪਿੰਡ ਵਾਲੇ ਕਹਿ ਰਹੇ ਆ, ਤੇਰੀ ਦਾਦੀ ਅੰਮਾ ਕਹਿ ਰਹੀ ਹੈ, ਤੇਰਾ ਫਾਦਰ ਕਹਿ ਰਿਹਾ, ਜੇ ਮੈਂ ਜ਼ਿੰਦਗੀ ਦੇ ਵਿੱਚ ਕਦੀ ਨਸ਼ਾ ਕੀਤਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖਿਲਾਰ ਕੇ ਮੈਨੂੰ ਸਵਾਲ ਕੀਤਾ ਹੈ ਵੀ ਦੱਸ ਭਾਈ, ਆ ਗੁਰੂ ਸਾਹਿਬ ਦੀ ਹਜ਼ੂਰੀ 'ਚ ਤੂੰ ਖੜਾ, ਕਿੰਨਾ ਨਸ਼ਾ ਕੀਤਾ, ਕਿਹੜਾ ਕਿਹੜਾ ਨਸ਼ਾ ਕੀਤਾ, ਕਿੰਨੀ ਜ਼ਮੀਨ ਵੇਚੀ?
ਅੱਛਾ ਜੀ, ਓਕੇ। ਜਦੋਂ ਤੁਸੀਂ ਮਿਲ ਕੇ ਆਏ ਹੋ ਫਿਰ ਤਾਂ ਮੈਂ ਇੰਨੀ ਗੱਲ ਕਹਿ ਦਿੰਦੀ ਆ ਕਿ ਇਹਨੂੰ ਕਹਿ ਦੋ ਕਿ ਸਾਡਾ ਜਿਹੜਾ ਅੱਧਾ ਥਾਂ ਵੇਚਿਆ ਘਰ ਦਾ, ਉਹ ਕਿਹਨੂੰ ਵੇਚਿਆ, ਕਿਹਨੂੰ ਪੁੱਛ ਕੇ ਵੇਚਿਆ?
ਹੂੰ ਹੂੰ
ਮੇਰੇ ਭਰਾ ਦੀ ਜ਼ਮੀਨ ਕਿੱਥੇ ਆ?
ਹੂੰ
ਠੀਕ ਆ, ਮੈਨੂੰ ਮੇਰੇ ਭਰਾ ਦੀ ਜ਼ਮੀਨ ਚਾਹੀਦੀ। ਜੇ ਕਹਿੰਦਾ ਮੈਂ ਇੱਕ ਮਿੰਟ,
ਤੁਸੀਂ ਕਹਿ ਰਹੇ ਹੋ, ਇੱਕ ਮਿੰਟ, ਤੁਸੀਂ ਕਹਿ ਰਹੇ ਹੋ ਸਾਡੀ ਜ਼ਮੀਨ ਵੇਚ ਦਿੱਤੀ ਗਈ, ਪਰ ਤੇਰੀ ਦਾਦੀ ਅੰਮਾ ਕਹਿ ਰਹੀ ਅੱਜ ਵੀ ਜ਼ਮੀਨ ਸਾਡੇ ਕੋਲ ਓਨੀ ਦੀ ਓਨੀ ਪਈ ਆ, ਮੈਂ ਕਾਗਜ਼ ਪੇਸ਼ ਕਰ ਦਿੰਨੀ ਆ।
ਹਾਂਜੀ ਵੇਚ ਦਿੱਤੀ ਕਿ ਉਹ ਪਰ ਕੋਰਟ ਕੋਰਟ ਦੇ ਵਿੱਚ ਹੈ ਨਹੀਂ ਆ।
ਹੂੰ
ਕੋਰਟ 'ਚ ਇਹਨਾਂ ਨੇ ਜਿਹੜੇ ਕਾਗਜ਼ ਪੇਸ਼ ਕੀਤੇ ਉਹ ਕਿੱਥੇ ਨੇ?
ਹੂੰ ਹੂੰ
ਉਹ ਕਿੱਥੇ ਨੇ? ਸਾਡਾ ਕੇਸ ਲੱਗੇ ਨੂੰ ਟਾਈਮ, ਚਲੋ ਠੀਕ ਆ, ਜ਼ਮੀਨ ਰੱਖੋ ਇੱਕ ਸਾਈਡ ਤੇ।
ਹੂੰ ਹਾਂ
ਜਦੋਂ ਦਾ ਕੇਸ ਲੱਗਾ ਸੀ ਖਰਚੇ ਦਾ ਕੇਸ ਲਾਇਆ, ਇਹਨੇ ਖਰਚਾ ਦਿੱਤਾ, ਕੋਰਟ 'ਚ ਪੁੱਛ ਲਓ, ਕੋਰਟ ਨਹੀਂ ਝੂਠ ਬੋਲੂਗੀ।
ਹੂੰ ਉਹਨੇ ਕੋਰਟ ਦਾ ਸਾਨੂੰ ਫੈਸਲਾ ਵੀ ਦੱਸਿਆ।
ਇਹਨੇ ਕੋਰਟ ਦੇ ਵਿੱਚ ਸਾਡੇ ਤੇ ਹੱਥ ਚੁੱਕਿਆ।
ਕੋਰਟ ਦੇ ਫੈਸਲੇ ਨੇ ਇਹ ਗੱਲ ਕਹੀ ਸੀ ਵੀ ਤੁਸੀਂ ਛੇ ਮਰਲੇ ਅੱਠ ਮਰਲੇ ਟੋਟਲ ਥਾਂ ਵਾ।
ਅਸੀਂ ਨਹੀਂ ਅੱਠ ਮਰਲੇ ਲੈਣਾ
ਉਹਨਾਂ ਕੋਲ ਟੋਟਲ ਕਹਿੰਦਾ ਵੀ ਮੇਰੇ ਨਾਂ ਤੇ ਅੱਠ ਮਰਲੇ ਥਾਂ ਆ, ਇਹ ਤਿੰਨੇ ਮਾਂ ਪੁੱਤਰ ਮੇਰੇ ਤੋਂ ਛੇ ਮਰਲੇ ਲੈਣ, ਦੋ ਮਰਲੇ ਮੈਨੂੰ ਦੇ ਦੇਣ ਵੀ ਰਹਿਣ ਵਾਸਤੇ।
ਭਾਜੀ, ਸਾਡਾ ਘਰ ਜਿਹੜਾ ਸੀ ਨਾ, ਸਾਡਾ ਘਰ ਕਾਫੀ ਵੱਡਾ ਸੀ, ਠੀਕ ਆ, ਸਾਨੂੰ ਦਿਨ ਭੁੱਲੇ ਨਹੀਂ।
ਹੂੰ ਹੂੰ ਹੂੰ
ਜੇ ਸਾਨੂੰ ਤਿੰਨਾਂ ਚੋਂ ਕਿਸੇ ਨੂੰ ਕੁਝ ਹੁੰਦਾ, ਜ਼ਿੰਮੇਵਾਰ ਇਹ ਵਾ।
ਹੂੰ ਹੂੰ ਇਹ ਇਹ ਤਾਂ ਬਾਅਦ ਦੀਆਂ ਗੱਲਾਂ ਨਾ, ਇਹ ਤਾਂ ਬਾਅਦ ਦੀਆਂ ਗੱਲਾਂ।
ਅਸੀਂ ਆਪਣੀ ਕੰਪਲੇਂਟ ਦੇ ਰਹੇ ਹਾਂ।
ਤੁਸੀਂ ਤੁਹਾਨੂੰ ਲੱਗਦਾ ਵੀ ਤੁਹਾਡਾ ਇੱਕ ਪਿਤਾ ਅੰਮ੍ਰਿਤਧਾਰੀ ਗੁਰਸਿੱਖ ਆ?
ਪਿਤਾ ਨਹੀਂ ਆ ਮੇਰਾ ਉਹ ਉਹ ਹਾਂਜੀ
ਚਲੋ ਚਲੋ ਅਸੀਂ ਨਹੀਂ ਮੰਨਦੇ, ਅਸੀਂ ਤੋਂ ਤੁਹਾਡੀ ਜਿਹੜੀ ਮੰਮੀ ਦਾ ਜਿਹੜਾ ਤੁਹਾਡੀ ਮੰਮੀ ਦਾ ਜਿਹੜਾ ਪਤੀ ਆ ਉਹ, ਚਲੋ ਮੰਨ ਲੈਂਦੇ ਮੰਨ ਲੈਂਦੇ ਤੁਹਾਡਾ ਪਿਓ ਨਹੀਂ, ਅਸੀਂ ਇਹ ਨਹੀਂ ਕਹਿ ਰਹੇ ਵੀ ਤੁਸੀਂ ਪਿਓ ਕਹੋ ਨਹੀਂ ਕਹਿਣਾ, ਤੁਹਾਡੀ ਮਰਜ਼ੀ ਹੈ, ਰਿਸ਼ਤਾ ਤਾਂ ਹੈ ਹੀ ਹੈ ਨਾ।
ਹਾਂਜੀ ਉਹ ਮੇਰਾ ਪਿਓ ਨਹੀਂ ਲੱਗਦਾ। ਹਾਂਜੀ ਹਾਂਜੀ ਹਾਂਜੀ
ਇਹ ਦੱਸੋ ਵੀ ਤੁਹਾਨੂੰ ਲੱਗਦਾ ਕਿ ਇੱਕ ਅੰਮ੍ਰਿਤਧਾਰੀ ਗੁਰਸਿੱਖ, ਇਮਾਨਦਾਰੀ ਨਾਲ ਜਵਾਬ ਦਿਓ, ਇੱਕ ਅੰਮ੍ਰਿਤਧਾਰੀ ਗੁਰਸਿੱਖ ਆ ਸ਼ਰਾਬ ਪੀ ਸਕਦਾ, ਉਹ ਆਪਣੀ ਘਰਵਾਲੀ ਨੂੰ ਕੁੱਟ ਸਕਦਾ, ਉਹ ਆਪਣੇ ਛੋਟੇ ਬੱਚਿਆਂ ਨੂੰ ਕੁੱਟ ਸਕਦਾ?
ਹਾਂਜੀ ਹਾਂਜੀ ਭਾਜੀ ਉਹਨਾਂ ਨੂੰ ਪੁੱਛੋ, ਚਲੋ ਪਿੰਡ ਦਾ ਏਕਾ ਵਾ, ਜਿੱਦਾਂ ਮਰਜ਼ੀ ਆ।
ਹਾਂ
ਅਸੀਂ ਪਿੰਡ ਛੱਡਿਆ ਹੋਇਆ ਦੋ ਹਜ਼ਾਰ ਅੱਠ ਦਾ, ਕਿੰਨੇ ਸਾਲ ਹੋ ਗਏ?
ਹੂੰ ਲਗਭਗ ਹੋ ਹੀ ਗਿਆ
ਉਦੋਂ ਅਸੀਂ ਛੋਟੇ ਸੀ, ਮੈਂ ਸਤਾਰਾਂ ਸਾਲ ਦੀ ਹਾਂ, ਮੈਂ ਝੂਠ ਨਹੀਂ ਬੋਲ ਰਹੀ।
ਸੋਲਾਂ ਸਤਾਰਾਂ ਸਾਲ। ਹੂੰ ਹੂੰ ਹਾਂ
ਮੇਰੇ ਪਿਓ ਨੇ ਸਾਨੂੰ ਕੁੱਟਿਆ ਵਾ, ਉਹ ਸ਼ੁਰੂ ਤੋਂ ਸ਼ੁਰੂ ਤੋਂ ਨੇ ਗਾਤਰਾ ਪਾਇਆ, ਗਾਤਰਾ ਲਾ ਕੇ ਸੌਂਦਾ ਸੀ।
ਹਾਂ ਹੂੰ ਹੂੰ ਪਰ ਤੇਰੇ ਪਿੰਡ ਵਾਲੇ ਕਿਉਂ ਨਹੀਂ ਤੁਹਾਡਾ ਸਪੋਰਟ ਕਰ ਰਹੇ?
ਨਹੀਂ ਕਰ ਰਹੇ, ਨਾ ਕਰਨ।
ਹਾਂ, ਇੱਕ ਵੀ ਇੱਕ
ਤੁਸੀਂ ਕੁਝ ਵੀਡੀਓ 'ਚ ਇਹ ਵੀ ਕਿਹਾ ਸੀ ਡਰੱਗ ਕਰਦੇ ਆ, ਪਰ ਲੋਕ ਪਿੰਡ ਵਾਲੇ ਕਹਿੰਦੇ ਕੋਈ ਡਰੱਗ ਨਹੀਂ।
ਪਰ ਕਿਉਂ?
ਡਾਕਟਰ ਨੇ ਖਾਸ ਕਰਕੇ ਡਾਕਟਰ ਨੇ ਖਾਸ ਕਰਕੇ ਕਹਿਤਾ ਵੀ
ਅੱਛਾ,
ਇੱਕ ਡਾਕਟਰ ਸਾਹਮਣੇ ਆਇਆ, ਡਾਕਟਰ ਨੇ ਕਿਹਾ ਕੋਈ ਨਸ਼ਾ ਨਹੀਂ ਕੀਤਾ ਇਹਨੇ।
ਡਰੱਗ ਨਹੀਂ ਕਰਦੇ।
ਜਿਹੜੇ ਡਾਕਟਰ ਸਾਹਮਣੇ ਆਇਆ ਇੱਥੇ ਲੈ ਕੇ ਆਓ ਮੇਰੇ ਕੋਲੋਂ।
ਮੈਂ ਮੈਂ ਤੁਹਾਨੂੰ ਵੀਡੀਓ ਦਿਖਾ ਦਾਂਗਾ।
ਡਾਕਟਰ ਵੀਡੀਓ ਨਹੀਂ, ਮੈਂ ਡਾਕਟਰ ਨੂੰ ਮਿਲਣਾ ਬਸ।
ਹਾਂ, ਉਹ ਮਿਲਾ ਦਾਂਗੇ, ਮਿਲਾ ਦਾਂਗੇ।
ਜੇ ਹਾਂ ਡਾਕਟਰ ਮੇਰੇ ਕੋਲ ਚਾਹੀਦਾ।
ਅੱਛਾ, ਤੁਸੀਂ ਜ਼ਮੀਨ ਦੀ ਤੁਸੀਂ ਜ਼ਮੀਨ ਦੀ ਗੱਲ ਕੀਤੀ ਆ, ਤੁਹਾਡਾ ਫਾਦਰ ਅੱਜ ਵੀ ਕਹਿੰਦਾ ਆ, ਸੁਣੋ, ਤੁਹਾਡਾ ਫਾਦਰ ਅੱਜ ਵੀ ਕਹਿੰਦਾ ਆ ਵੀ ਜਿਹੜੀ
ਹਾਂ, ਮੇਰੇ ਮੇਰੇ ਇੱਕ ਮਿੰਟ, ਦਸ ਕਿੱਲੇ ਜ਼ਮੀਨ ਨੇ,
ਆ ਤੁਹਾਡਾ ਫਾਦਰ ਅੱਜ ਵੀ ਕਹਿ ਰਿਹਾ ਜਿਹੜੀ ਜ਼ਮੀਨ ਤੁਹਾਡੀ ਜ਼ਮੀਨ ਆ, ਮੇਰਾ ਮੁੰਡੇ ਦੀ ਅੱਜ ਵੀ ਜ਼ਮੀਨ ਮੇਰੇ ਕੋਲ ਆ ਕੇ ਲੈ ਲਵੇ।
ਦਸ ਕਿੱਲੇ ਜ਼ਮੀਨ ਚਾਹੀਦੀ ਸਾਨੂੰ। ਸਾਡੀ ਸਾਡੀ ਦਸ ਕਿੱਲੇ ਜ਼ਮੀਨ ਸੀ, ਸਾਨੂੰ ਦਸ ਕਿੱਲੇ ਸਾਡੀ ਜ਼ਮੀਨ ਚਾਹੀਦੀ, ਸਾਨੂੰ ਸਾਡਾ ਘਰ ਚਾਹੀਦਾ। ਜਿਹੜੀ ਮੇਰੀ ਮਾਂ ਦੇ ਸੱਟਾਂ ਲਾਈਆਂ ਨੇ ਉਹ ਉਹ ਜਵਾਕ ਹੈਗੇ ਨੇ।
ਪਰ ਉਹ ਤੇ ਕਹਿ ਰਿਹਾ ਵੀ ਤੇਰੀ ਮੰਮੀ ਨੇ ਉਹਦੀ ਮੰਮਾ ਨੂੰ ਸੱਟ ਲਾਈ, ਜਾਨੀ ਤੇਰੀ ਦਾਦੀ ਨੂੰ ਕੁੱਟ ਕੇ ਆਈ ਉਹ।
ਇਹ ਕਿਹੜੇ ਵੇਲੇ ਕੁੱਟਤਾ ਮੈਨੂੰ ਇਹ ਦੱਸੋ।
ਉਹਦਾ ਚੂਕਣਾ ਟੁੱਟਾ, ਉਹ ਸੱਟ ਕਿਹਨੇ ਲਾਈ ਉਹਨੂੰ?
ਇਹ ਨਹੀਂ ਸਾਨੂੰ ਪਤਾ ਕਿੰਨੇ ਲਈ। ਉਹ ਸ਼ੁਰੂ ਤੋਂ ਹੀ ਮੰਜੇ ਤੇ ਉਹਨਾਂ ਨੇ ਸ਼ੁਰੂ ਤੋਂ ਗਿਆ, ਠੀਕ ਆ। ਰਹੀ ਗੱਲ ਡਿੱਗਣ ਦੀ, ਉਹ ਖੁਰਲੀ ਤੋਂ ਡਿੱਗੇ ਸੀ ਉਦੋਂ ਮੈਂ ਛੋਟੀ ਸੀ, ਅਨਾਰ ਛਿਲਦੇ ਪਏ ਸੀ ਉਦੋਂ ਡਿੱਗੇ ਸੀ, ਮੇਰੇ ਸਾਹਮਣੇ ਡਿੱਗੇ।
ਹੂੰ ਹੂੰ
ਪਬਲਿਕ ਨੂੰ ਤੇ ਜੋ ਮਰਜ਼ੀ ਕਹੀ ਜਾਊਗਾ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਮੈਂ ਬਹੁਤ ਛੋਟੀ ਹਾਂ, ਸਤਾਰਾਂ ਸਾਲ, ਤੁਸੀਂ ਕਹਿ ਰਹੇ ਹੋ ਵੀ ਸਾਨੂੰ ਸੋਲਾਂ ਸਾਲ ਘਰੋਂ ਨਿਕਲ, ਤੁਹਾਡੀ ਉਮਰ ਸਤਾਰਾਂ ਸਾਲ ਦੀ ਹੈ, ਇੱਕ ਸਾਲ ਦੀ ਬੱਚੀ ਨੂੰ ਕਿੱਦਾਂ ਪਤਾ ਵੀ ਇਹ ਕਿੱਥੋਂ ਡਿੱਗੀ ਹੈ?
ਹਾਂਜੀ, ਉਦੋਂ ਹਾਂਜੀ, ਕਿਉਂਕਿ ਜਦੋਂ ਅਨਾਰ ਛਿਲਦੇ ਹੁੰਦੇ ਸੀ ਨਾ ਸਾਨੂੰ
ਇੱਕ ਸਾਲ ਦਾ ਬੱਚਾ ਤਾਂ ਤੁਰਦਾ ਨਹੀਂ ਮਸੀਆਂ।
ਹਾਂ,
ਦੋ ਹਜ਼ਾਰ ਸੱਤ ਦੇ ਵਿੱਚ ਡਿੱਗ, ਉਦੋਂ ਮੈਂ ਸੀ ਦੋ ਸਾਲ ਦੀ ਸੀ ਜਦੋਂ।
ਦੋ ਸਾਲ ਦੀ ਸੀ।
ਹਾਂਜੀ, ਉਦੋਂ ਮੈਨੂੰ ਅਨਾਰ ਛਿੱਲ ਕੇ ਖਵਾ ਰਹੀ ਸੀ ਮੇਰੀ ਦਾਦੀ, ਮੈਨੂੰ ਚੇਤਾ ਵਾ।
ਹੂੰ ਦੋ ਸਾਲ ਦੇ ਬੱਚੇ ਸਾਹਮਣੇ ਕੋਈ ਡਿੱਗਾ ਹੋਵੇ, ਉਹਨੂੰ ਪਤਾ ਕਿੱਦਾਂ ਲੱਗੂਗਾ ਮੇਰੀ ਦਾਦੀ ਡਿੱਗ ਗਈ ਹੈ?
ਉਦੋਂ ਮੇਰਾ ਤਾਇਆ ਵੀ ਜਿੰਦਾ ਸੀ। ਮੈਨੂੰ ਸਾਰੀਆਂ ਗੱਲਾਂ ਮੇਰੇ ਮੋਮ ਨੇ ਦੱਸੀਆਂ ਨੇ।
ਹਾਂ
ਰਹੀ ਗੱਲ, ਤੁਸੀਂ ਮੇਰੇ ਫਾਦਰ ਸਾਹਿਬ ਤੋਂ ਹੋ ਕੇ ਆਏ ਹੋ, ਠੀਕ ਆ, ਮੈਂ ਉਹਨਾਂ ਦੀ ਕੰਪਲੇਨ ਦਿੱਤੀ ਹੋਈ ਆ, ਠੀਕ ਆ।
ਹਾਂ ਹਾਂ ਹਾਂ
ਜਿੱਦਾਂ ਮਰਜ਼ੀ ਸਾਨੂੰ ਦਸ ਕਿੱਲੇ ਸਾਡੀ ਜ਼ਮੀਨ ਚਾਹੀਦੀ ਆ।
ਹੂੰ
ਅਸੀਂ ਕੇਸ ਲਾਇਆ ਹੋਇਆ ਵਾ। ਸਾਡਾ ਜਿੰਨੀਆਂ ਸਟੱਡੀ ਦੇ ਖਰਚੇ ਨੇ, ਸਾਨੂੰ ਸਾਡੀ ਸਟੱਡੀ ਦੇ ਖਰਚੇ ਚਾਹੀਦੇ ਨੇ।
ਹੂੰ
ਅਸੀਂ ਚੌਦਾਂ ਸਾਲ ਹੋ ਗਏ ਅਸੀਂ ਚੁੱਪ ਬੈਠੇ ਆ, ਅਸੀਂ ਬੋਲੇ ਨਹੀਂ।
ਹੂੰ
ਹੁਣ ਵੀਡੀਓ ਵਾਇਰਲ ਹੋ ਗਈ, ਹੁਣ ਨਿਆਣੇ ਚੇਤੇ ਆ ਗਏ।
ਹੂੰ ਉਹਨਾਂ ਨੇ
ਇੱਕ ਵਾਰੀ ਕਹੋਗੇ ਉਹ ਸਾਡੇ
ਨਹੀਂ, ਨਿਆਣੇ ਨਹੀਂ,
ਕਿਹਾ, ਉਹਨਾਂ ਨੂੰ ਚੇਤੇ ਆਇਆ, ਉਹਨੂੰ ਨਹੀਂ ਚੇਤੇ ਆਇਆ।
ਕੋਲ ਆਇਆ।
ਉਹਨੂੰ ਨਿਆਣੇ ਨਹੀਂ ਚੇਤੇ ਆਏ, ਉਹਨਾਂ ਨੂੰ ਇਹ ਚੀਜ਼ ਚੇਤੇ ਆਈ ਆ ਵੀ ਤੁਸੀਂ ਮੈਨੂੰ ਬਦਨਾਮ ਕਿਉਂ ਕਰ ਰਹੇ ਹੋ, ਮੈਂ ਨਸ਼ਾ ਨਹੀਂ ਕਰ ਰਿਹਾ, ਤੁਸੀਂ ਮੈਨੂੰ ਨਸ਼ੇ ਦੇ ਲਈ ਬਦਨਾਮ ਕਿਉਂ ਕਰ ਰਹੇ ਹੋ?
ਅੱਛਾ ਬਦਨਾਮ, ਅੱਛਾ ਇਹ ਜੇ ਨਿਆਣੇ ਨਹੀਂ ਚੇਤੇ ਆਏ, ਠੀਕ ਆ, ਨਸ਼ੇ ਲਈ ਬਦਨਾਮ ਨਹੀਂ ਮੈਂ ਕਰ ਰਹੀ, ਠੀਕ ਆ। ਜਦੋਂ ਕੁੱਟਦੇ ਸੀ ਅੱਖਾਂ ਲਾਲ ਰਹਿੰਦੀਆਂ ਸੀ, ਕਿਉਂ ਅੱਖਾਂ ਲਾਲ ਰਹਿੰਦੀਆਂ ਸੀ ਮੈਨੂੰ ਇਹ ਦੱਸੋ।
ਉਹ ਤੇ ਨੈਚੁਰਲੀ ਵੀ ਹੋ ਸਕਦੀ ਹੈ, ਕੁਦਰਤ ਕੁਦਰਤ।
ਨੈਚੁਰਲ ਮੇਰੀ ਮੇਰੀ ਕਿਉਂ ਨਹੀਂ ਹੈਗੀ? ਮੈਂ ਵੀ ਕੰਮ ਕਰਦੀ ਆ।
ਤੁਸੀਂ ਆ ਮੇਰੀਆਂ ਅੱਖਾਂ ਲੈ ਦੇਖੋ, ਮੇਰੀਆਂ ਐਸਾ ਜਮਾਂਦਰੂ ਆਏ ਤੇ ਤੁਸੀਂ ਕਹੋਗੇ ਮੈਂ ਵੀ ਨਸ਼ਾ ਕਰਕੇ ਆਇਆ।
ਦੇਖੋ ਦੇਖੋ, ਚਲੋ ਮੇਰੀ ਗੱਲ ਸੁਣੋ, ਜਦੋਂ ਬੰਦਾ ਜਦੋਂ ਬੰਦਾ ਆਂਦਾ ਸੀ, ਚਲੋ ਠੀਕ ਆ, ਇਹ ਗੱਲ ਮੰਨਦੇ ਆ, ਇਹਨੇ ਸਾਨੂੰ ਉੱਥੇ ਕੁੱਟਿਆ, ਖਡੂਰ ਸਾਹਿਬ ਕੁੱਟਿਆ, ਉਹ ਕਿਹੜੀ ਵਜ੍ਹਾ 'ਚ ਕੁੱਟਤਾ?
ਹਾਂ ਜੀ। ਹੂੰ ਹੂੰ ਕੋਈ ਲਾਗੇ ਹੈਗਾ ਸੀ?
ਸਾਡੇ ਕੋਲੋਂ ਸਾਡੇ ਕੋਲੋਂ
ਕੋਈ ਲਾਗੇ ਹੈਗਾ? ਤੁਸੀਂ ਇੱਕ ਬੰਦਾ ਪਿੰਡ ਦਾ ਦੱਸ ਦਿਓ, ਤੁਹਾਡੇ ਪਿੰਡ ਦਾ, ਤੁਹਾਡਾ ਚਾਚਾ, ਕੋਈ ਤਾਇਆ, ਕੋਈ ਮਾਸਾ, ਕੋਈ ਮਾਮਾ, ਕੋਈ ਨਾਨਾ, ਕੋਈ ਵੀ।
ਚਾਚਾ ਜੀ ਦੀ ਵੀ, ਚਾਚਾ ਜੀ ਦੀ, ਇੱਕ ਮਿੰਟ
ਅੱਛਾ, ਤੂੰ ਨਾਨਕਿਆਂ ਨਾਲ ਗੱਲ ਕੀਤੀ ਆਪਣੇ ਨਾਲ?
ਇੱਕ ਮਿੰਟ ਗੱਲ ਸੁਣੋ, ਚਾਚਾ ਜੀ ਦੀ ਡੈਥ ਹੋ ਗਈ, ਤਾਇਆ ਜੀ ਦੀ ਡੈਥ ਹੋ ਗਈ, ਰਹਿ ਗਿਆ ਮੇਰਾ ਪਿਓ।
ਹਾਂ। ਹੂੰ ਹੂੰ ਹਾਂ,
ਸਿਰਫ ਮੇਰੇ ਪਿਓ ਦਾ ਵਿਆਹ ਹੋਇਆ।
ਤੁਹਾਡੇ ਨਾਨਕੇ ਕਿਉਂ ਨਹੀਂ ਤੁਹਾਡੇ ਹੱਕ 'ਚ ਆਏ?
ਨਾਨਕੇ ਸਾਡੇ ਹੱਕ 'ਚ ਨੇ।
ਹਾਂ,
ਸਾਡਾ ਜਿੰਨਾ ਵੀ ਅਸੀਂ ਰੋਟੀ ਪਾਣੀ ਖਾ ਰਹੇ ਸਾਡੇ ਨਾਨਕਿਆਂ ਵੱਲੋਂ ਆ ਰਿਹਾ।
ਅੱਛਾ,
ਅੱਜ ਤੱਕ ਸਾਨੂੰ ਨਾਨਕਿਆਂ ਨੇ ਖਾਣ ਨੂੰ ਦਿੱਤਾ ਜੋ ਮੇਰੀ ਮਾਂ ਦਾ ਵਿਆਹ ਹੋਇਆ।
ਹੁਣ ਹੁਣ ਤੁਸੀਂ ਇੱਥੇ ਜੋ ਆ ਰਹੇ ਹੋ, ਬਿਨਾਂ ਛੱਤ ਤੋਂ ਰਹਿ ਰਹੇ ਹੋ, ਤੇ ਆਪਣੇ ਨਾਨਕੇ ਕਿਉਂ ਨਹੀਂ ਗਏ ਤੁਸੀਂ?
ਹਾਂਜੀ, ਭਾਜੀ ਵੇਖੋ, ਉਹ ਵੀ ਪਰਿਵਾਰ ਵਾਲੇ ਨੇ, ਅਸੀਂ ਵੀ ਪਰਿਵਾਰ ਵਾਲੇ ਆ, ਉਹਨਾਂ ਦੇ ਵੀ ਬੱਚੇ ਨੇ, ਸਾਡੇ ਵੀ ਬੱਚੇ ਨੇ।
ਹੂੰ ਹੂੰ ਹੂੰ
ਚਲੋ ਸਾਡੀ ਮਦਦ ਕਰ ਰਹੇ, ਸਾਨੂੰ ਕਣਕ ਦੇ ਰਹੇ ਨੇ, ਠੀਕ ਆ।
ਹੂੰ
ਸਾਡਾ ਡਰਮ ਕਣਕ ਨਾਲ ਭਰਿਆ ਪਿਆ, ਸਾਡੇ ਇੱਕ, ਇੱਕ ਡਰਮ ਚੌਲਾਂ ਨਾਲ ਭਰਿਆ ਪਿਆ, ਇੱਕ ਡਰਮ ਸਾਡਾ ਗੁੜ ਨਾਲ ਭਰਿਆ ਪਿਆ, ਠੀਕ।
ਹੂੰ ਹੂੰ ਹੂੰ
ਖਰਚਾ ਸਾਨੂੰ ਮਹੀਨੇ ਦਾ ਦਿੰਦੇ ਨੇ, ਠੀਕ ਆ।
ਹੂੰ
ਮੇਰਾ ਨਾਨਾ ਸਾਡੇ ਕੋਲ ਆਉਂਦਾ ਵਾ।
ਹੂੰ
ਗੱਲ ਛੱਤ ਦੀ ਰਹੀ, ਉਹਨਾਂ ਦਾ ਮਤਲਬ ਕਿ ਮਾਸੀ ਮੇਰੀ ਦਾ ਘਰ ਵਾ ਤੇ ਮੇਰੇ ਮਾਮੇ ਦਾ ਘਰ ਵਾ, ਅਸੀਂ ਰਹਿ ਰਹੇ ਹਾਂ, ਸਾਡੇ ਤੋਂ ਕੋਈ ਕਿਰਾਇਆ ਨਹੀਂ ਲੈ ਰਹੇ।
ਹੂੰ ਹੂੰ ਹੂੰ
ਉਹਨਾਂ ਨੇ ਐ ਪਿਛਲੇ ਸਾਲ ਘਰ ਬਣਾਇਆ ਵਾ।
ਤੁਹਾਡੇ ਡੈਡੀ ਨੇ ਇਹ ਇਲਜ਼ਾਮ ਲਾਇਆ ਕਿ ਜਿਹੜਾ ਹੈਗੇ ਨੇ ਤੁਹਾਡੇ ਜਿਹੜੇ ਨਾਨਕੇ ਆ, ਉਹ ਵੀ ਉਹਨਾਂ ਦੇ ਹੱਕ 'ਚ ਭੁਗਤੇ ਆ।
ਮੈਂ ਉਹਨਾਂ ਦੇ ਹੱਕ 'ਚ ਨੇ।
ਬਿਲਕੁਲ,
ਅੱਛਾ ਜੀ, ਠੀਕ ਆ ਜੀ, ਮੈਂ ਨਾਨਾ ਜੀ ਨੂੰ ਹੁਣੇ ਫੋਨ ਲਾਉਂਦੀ ਆ।
ਵੀਡੀਓ ਵੀਡੀਓ ਦੇ ਵਿੱਚ ਆ ਸਾਡੇ ਕੋਲ, ਵੀਡੀਓ ਦੇ ਵਿੱਚ ਆ।
ਅੱਛਾ, ਮੇਰੇ
ਮੈਂ ਦਿਖਾ ਇੱਕ ਆਪਾਂ ਬਾਅਦ ਚ ਕਰ ਲਾਂਗੇ, ਕੱਲ ਵੀ ਕਰ ਲਾਂਗੇ।
ਨਹੀਂ ਨਹੀਂ, ਇੱਕ ਮਿੰਟ
ਲਾ ਲਓ, ਲਾ ਲਓ ਕਾਲ ਲਾ ਲਓ। ਲਓ ਜੀ, ਬੇਟੀ ਆਪਣੇ ਨਾਨੇ ਨੂੰ ਕਾਲ ਲਾ ਕੇ ਤੇ ਆਪਾਂ ਕੁਝ ਨਾਨਾ ਜੀ ਦੇ ਨਾਲ ਵੀ ਸਵਾਲ ਜਵਾਬ ਕਰਦੇ ਹਾਂ, ਆਪਾਂ ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਮਕਸਦ ਕਿਸੇ ਦਾ ਪਰਿਵਾਰ ਨੂੰ ਉਛਾਲਣਾ ਨਹੀਂਗਾ ਕਿਸੇ ਦੀ।
ਇੱਕ ਮਿੰਟ, ਮੇਰੇ ਨਾਨਾ ਜੀ ਦਾ ਇਸ ਵੇਲੇ ਨੰਬਰ ਨਹੀਂ ਹੈਗਾ, ਦੂਸਰੇ ਫੋਨ 'ਚ ਆ।
ਤੁਸੀਂ ਕਿਸੇ ਵੀ ਆਪਾਂ ਬਾਅਦ ਚ ਵੀ ਕਰ ਲਾਂਗੇ ਉਹਨੂੰ, ਰਿਕਾਰਡਿੰਗ ਨੂੰ ਆਪਾਂ ਐਡਿਟ ਕਰ ਲਾਂਗੇ, ਕੋਈ ਗੱਲ ਨਹੀਂ।
ਹਾਂਜੀ, okay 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 editing ਕਰ ਲਿਓ।
ਜਿਹੜੀ ਤੁਹਾਡੇ ਨਾਨੇ ਨਾਲ ਤੁਸੀਂ ਗੱਲ ਕਰਾਓਗੇ, ਆਪਾਂ ਉਹਨੂੰ ਐਡਿਟ ਕਰ ਲਾਂਗੇ ਜੀ।
ਦੂਸਰੀ ਗੱਲ ਇਹ ਰਹੀ, ਮੇਰੇ ਫਾਦਰ ਕੋਲ ਜਾ ਰਹੇ ਨਹੀਂ ਮੀਡੀਆ ਤੇ ਮੇਰੇ ਕੋਲ ਆ ਰਹੀ ਆ, ਇਹ ਗੱਲ ਮੇਰੀ ਸਕਿਪ ਨਹੀਂ ਹੋਣੀ ਚਾਹੀਦੀ, ਨਹੀਂ ਤੇ ਮੈਂ ਬੋਲ ਕੇ ਪਾ ਦੂੰਗੀ।
ਹਾਂ ਹਾਂ ਹੂੰ ਹੂੰ ਤੁਸੀਂ ਪਾਓ ਜੋ ਪਾਉਣਾ, ਬੋਲੋ। ਅਸੀਂ
ਹਾਂ
ਬੋਲੋ ਬੋਲੋ ਤੁਸੀਂ, ਕੋਈ ਵੀਡੀਓ ਨਹੀਂ
ਤੇ ਤੁਹਾਡੇ ਵਾਸਤੇ ਆਏ, ਤੁਹਾਡਾ ਪੱਖ ਲੈਣ ਲਈ ਆਏ, ਤੁਸੀਂ
ਹਾਂਜੀ
ਤੁਹਾਡੀ, ਕੋਈ ਵੀਡੀਓ ਨਹੀਂ ਕੱਟੀ ਜਾਊਗੀ।
ਬੋਲੋ।
ਤੁਸੀਂ
ਇੱਕ ਇੱਕ ਅੱਖਰ ਨਹੀਂ ਕੱਟਾਂਗੇ ਅਸੀਂ, ਬੋਲੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਰਹੀ ਗੱਲ ਮੇਰੇ ਪਿਓ ਦੀ ਕਿ ਉਹ ਨਸ਼ਾ ਨਹੀਂ ਕਰਦਾ, ਚਲੋ ਮੰਨ ਲੈਂਦੇ ਨਹੀਂ ਨਸ਼ਾ ਕਰਦਾ, ਠੀਕ ਆ।
ਹੂੰ ਫਿਰ ਐਡਾ ਵੱਡਾ ਇਲਜ਼ਾਮ ਕਿਉਂ ਲਾਇਆ? ਮੰਨ ਲਿਆ ਤੁਸੀਂ ਨਾ।
ਅੱਛਾ, ਮੇਰੀ ਮਾਂ ਨੂੰ ਕੁੱਟਦਾ ਸੀ, ਕੌਣ ਕੁੱਟਦਾ ਸੀ ਆ ਕੇ?
ਮੈਂ ਕਹਿ ਰਿਹਾ, ਮੈਂ ਇਹ ਨਹੀਂ ਕਿਹਾ ਵੀ ਉਹਨੇ ਕੁੱਟਿਆ ਨਹੀਂਗਾ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹਨੇ ਕੁੱਟਿਆ ਨਹੀਂਗਾ, ਕੁੱਟਿਆ ਹੋਊਗਾ, ਪਰ
ਅਸੀਂ ਕੁੱਟਮਾਰ ਨੂੰ ਨਹੀਂ ਕਰਦੇ।
ਹਾਂਜੀ, ਪਰ ਸਾਨੂੰ ਪਰ ਅੰਮ੍ਰਿਤਧਾਰੀ ਕਾਹਦਾ, ਉਹ ਤੇ ਗਾਤਰਾ ਲਾ ਕੇ ਸੌਂਦਾ ਸੀ,
ਤੁਸੀਂ ਗਲਤ ਇਲਜ਼ਾਮ, ਇੱਕ ਅੰਮ੍ਰਿਤਧਾਰੀ ਗੁਰਸਿੱਖ ਤੇ ਤੁਸੀਂ ਇਲਜ਼ਾਮ ਲਾਇਆ। ਗਾਤਰਾ ਲਾ ਦੇਣਾ ਰਾਤ ਨੂੰ ਕੋਈ ਜ਼ਰੂਰੀ ਵੀ ਨਹੀਂ ਹੈਗਾ, ਛੋਟੀ ਗਾਤਰੀ ਵੀ ਆਪਾਂ ਪਾ ਸਕਦੇ ਹਾਂ, ਛੋਟੀ ਕਿਰਪਾਨੀ ਥੱਲੇ।
ਪਰ ਉਹਨਾਂ ਉਹ ਨਹੀਂ ਪਾਉਂਦੇ ਸੀ, ਉਹ ਤਾਂ ਕਸ਼ਹਿਰਾ ਨਹੀਂ ਪਾਉਂਦੇ ਸੀ, ਗਾਤਰਾ ਕੀ ਪਾਉਣਾ।
ਅੱਛਾ, ਤਾਂ ਇਹ ਇਹ ਤੁਸੀਂ ਇਲਜ਼ਾਮ ਲਾ ਰਹੇ ਹੋ।
ਹਾਂਜੀ,
ਇੱਕ ਵੀ ਬੰਦਾ, ਇੱਕ ਬੰਦਾ ਆਪਦੇ ਪਿੰਡ ਦਾ ਗਵਾਹ ਦੇ ਦਿਓ, ਇੱਕ ਬੰਦਾ, ਸਿਰਫ ਇੱਕ ਬੰਦਾ।
ਇੱਕ ਮਿੰਟ ਗੱਲ ਸੁਣੋ, ਇੱਕ ਮਿੰਟ, ਤੁਸੀਂ ਵਿਊ ਤੁਸੀਂ ਤਾਂ ਵਿਊ ਲੈਣੇ ਨੇ ਇਹ ਤੋਂ।
ਮੈਂ ਹੁਣੇ ਜਾ ਕੇ ਇੰਟਰਵਿਊ ਕਰਾਂਗਾ ਉਹਦਾ ਵੀ ਤੁਸੀਂ ਉਹ ਬੇਟੀ ਤੁਹਾਡਾ ਨਾਲ
ਇੱਕ ਮਿੰਟ,
ਤੇ ਵੀ ਤੇ ਭੈਣਾ ਉਦੋਂ ਵੀ ਅਸੀਂ ਲੈ, ਜਿੱਦਣ ਤੁਹਾਡੀ ਪਹਿਲੀ ਵੀਡੀਓ ਸਭ ਤੋਂ ਪਹਿਲਾਂ ਅਸੀਂ ਕਰਕੇ ਗਏ ਉਹ ਤੇ ਉਦੋਂ ਵੀ ਸਾਨੂੰ ਮਿਲੇ ਆ।
ਠੀਕ ਆ, ਇੱਕ ਮਿੰਟ ਇੱਕ ਮਿੰਟ, ਮੇਰੇ ਕੋਲ ਆਏ ਸੀ, ਜਸਟ ਅ ਵੇਟ, ਤੀਹ ਲੱਖ ਲੋਕਾਂ ਨੇ ਵੇਖੀ ਆ, ਠੀਕ ਆ।
ਤੀਹ ਲੱਖ ਲੋਕਾਂ ਨੇ ਤੁਹਾਡੀ ਵੀਡੀਓ ਦੇਖੀ ਸਾਡੀ। ਬਿਲਕੁਲ।
ਜੇ ਸਾਨੂੰ ਸਾਡਾ ਪਿਓ ਪਿਆਰ ਕਰਦਾ ਹੁੰਦਾ ਤੇ ਸਾਨੂੰ ਸੜਕਾਂ ਤੇ ਰੁਲਣਾ ਨਾ ਪੈਂਦਾ।
ਹੂੰ
ਅਸੀਂ ਅੱਜ ਆਪਣੇ ਪੈਰਾਂ ਦਾ ਸਟੈਂਡ, ਤੈਨੂੰ ਬੋਲਣਾ ਪੈ ਗਿਆ
ਮੈਂ ਇਹ ਨਹੀਂ ਕਹਿ ਰਿਹਾ ਵੀ ਤੁਸੀਂ ਤੁਹਾਡੇ ਪਿਓ ਨੇ ਪਿਆਰ ਕੀਤਾ ਕਿ ਨਹੀਂ ਕੀਤਾ, ਮੈਂ ਇਹ ਨਹੀਂ ਕਹਿ ਰਿਹਾ। ਤੁਸੀਂ, ਮੈਂ ਇਹ ਗੱਲ ਕਹਿ ਰਿਹਾ, ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਤੇ ਇਲਜ਼ਾਮ ਲਾ ਰਹੇ ਹੋ, ਇਸ ਗੱਲ ਨੂੰ ਮੰਨਦੇ ਹੋ, ਗਲਤੀ ਮੰਨਦੇ ਹੋ?
ਸਾਡੇ ਤੇ। ਇਹ ਇੱਕ ਮਿੰਟ, ਅਮ
ਨਹੀਂ, ਨਹੀਂ ਮੰਨਦੇ।
ਅਸੀਂ ਨਹੀਂ ਮੰਨਦੇ ਗਲਤੀ, ਸਾਡੀ ਗਲਤੀ ਨਹੀਂ ਆ।
ਓਕੇ।
ਕੀ ਤੁਸੀਂ ਇੱਥੇ ਸਿੰਪਥੀ ਕਾਰਡ ਖੇਡਿਆ ਆਪਣੇ ਪਿਓ ਨੂੰ ਬਦਨਾਮ ਕਰਨ ਦੇ ਵਿੱਚ?
ਹੂੰ
ਇਹ ਕੋਈ ਬਦਨਾਮ ਕਰਨ ਦੇ ਵਿੱਚ ਨਹੀਂ ਹੈਗਾ ਸਰ।
ਹੂੰ
ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ, ਪਿਓ ਸਾਡਾ ਸੀ, ਵਿਆਹਿਆ ਮੇਰੀ ਮਾਂ ਨਾਲ, ਸਾਨੂੰ ਪਤਾ ਨਸ਼ਾ ਕਰਦਾ ਕਿ ਨਹੀਂ ਕਰਦਾ।
ਹੂੰ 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 ਸਾਰਾ ਪਿੰਡ, ਸਾਰਾ ਪਿੰਡ ਮੇਰੇ ਕੋਲ ਵੀਡੀਓ ਪਈਆਂ ਨੇ, ਹੁਣੇ ਤੁਹਾਨੂੰ ਦਿਖਾ ਕੇ ਜਾਵਾਂਗਾ।
ਪਿੰਡ ਦਾ ਬੰਦਾ ਆਇਆ ਤੇ ਇੱਕ ਮਿੰਟ, ਸਾਰਾ ਪਿੰਡ ਜੇ ਜੇ ਸਾਰਾ ਪਿੰਡ ਉਹਦੇ ਨਾਲ ਸੀ, ਇੱਕ ਮਿੰਟ ਰੁਕੋ, ਜੇ ਸਾਰਾ ਪਿੰਡ ਉਹਨਾਂ ਦੇ ਨਾਲ ਸੀ, ਜਿੱਦਣ ਸਾਨੂੰ ਘਰੋਂ ਕੱਢਿਆ ਉਦਣ ਪਿੰਡ ਕਿੱਥੇ ਸੀ?
ਸਾਰਾ ਪਿੰਡ, ਪਿੰਡ ਦੀ, ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ। ਹਾਂ, ਪਿੰਡ ਵਾਲੇ ਕਹਿੰਦੇ ਅਸੀਂ ਤਿੰਨ ਵਾਰੀ ਚਾਰ ਵਾਰੀ ਉਹਨਾਂ ਦਾ ਸਮਝੌਤਾ ਕਰਾਇਆ।
ਕਿੰਨੀ ਕੁ ਵਾਰ ਸਮਝੋ ਪਿੰਡ ਕਿੰਨੇ ਕਿੰਨੀ ਕੁ ਵਾਰ ਸਮਝੌਤਾ ਕਰਾਇਆ?
ਹੂੰ ਹੂੰ
ਅੱਛਾ ਚਲੋ ਸਮਝੌਤਾ ਕਰਾਤਾ, ਹੁਣ ਅਸੀਂ ਕੇਸ ਲਾਇਆ ਉੱਥੇ ਖਡੂਰ ਸਾਹਿਬ ਕੇਸ ਲਗਾ, ਖਰਚਾ ਦਿੱਤਾ, ਇਹਦਾ ਤਰੀਕਾ ਤਾਂ ਨਹੀਂ ਆਉਂਦਾ।
ਹੂੰ
ਅੱਜ ਮੈਂ ਜਵਾਨ ਹੋ ਗਈ ਹਾਂ, ਮੈਂ ਬੋਲ ਰਹੀ ਹਾਂ, ਮੈਂ ਇਦਾਂ ਹੀ ਬੋਲੂੰਗੀ।
ਮੈਂ ਕਿਹਾ ਅਸੀਂ ਤੁਹਾਨੂੰ ਬੋਲਣ ਤੇ ਕਿਸੇ ਦੀ ਪਾਬੰਦੀ ਨਹੀਂ
ਤੁਸੀਂ ਬਸ ਵਿਊ ਲੈਣੇ ਨੇ, ਪੈਸੇ ਕਮਾਉਣੇ ਨੇ ਬਸ।
ਭੈਣੇ। ਵਿਊ ਤਾਂ ਅਸੀਂ ਉਦੋਂ ਵੀ ਲਿਆ ਜਿੱਦਣ ਪਹਿਲੀ ਵੀਡੀਓ ਤੁਹਾਡੀ ਚਲਾਈ ਆ।
ਅੱਜ ਜੇ ਤੁਹਾਡੇ ਕੋਲ ਪੈਸੇ ਆ ਰਹੇ ਨੇ, ਸ਼ਾਇਦ ਸਾਡੀਆਂ ਵੀਡੀਓ ਕਰਕੇ ਹੀ ਆ ਰਹੇ ਨੇ ਜੀ।
ਸਾਡੀ ਵੀਡੀਓ ਕਰਕੇ ਪੈਸੇ ਆ ਰਹੇ ਨੇ, ਜੇ ਪੈਸੇ ਕਿਸੇ ਨੇ ਦਿੱਤੇ ਸਾਡੀ ਵੀਡੀਓ ਕਰਕੇ ਆਏ ਆ।
ਇਹ ਵੀ ਜੇ ਤੁਸੀਂ ਗੱਲ ਕਹਿ ਰਹੇ ਹੋ ਵੀ ਤੁਸੀਂ ਸਾਡੇ ਸਾਡੇ ਕਰਕੇ ਜਿਹੜੀ ਵੀਡੀਓ ਪਹਿਲਾਂ ਪਈਆਂ ਨੇ, ਉਹਦੇ ਪੈਸੇ ਤੁਹਾਨੂੰ ਲੋਕ ਦੇਣ ਆ ਰਹੇ ਨੇ।
ਅਸੀਂ ਕਿਸੇ ਨੂੰ ਉਛਾਲਣ ਵਾਸਤੇ ਨਹੀਂ ਆਏ, ਅਸੀਂ ਸੱਚਾਈ ਤੱਕ ਜਾਵਾਂਗੇ।
ਨਹੀਂ ਨਹੀਂ
ਅਸੀਂ ਵਾਲ ਦੀ ਖੱਲ ਲਾਉਣੀ ਜਾਣਦੇ ਆ।
ਯੈਸ ਚਾ
ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਵਾਲ ਦੀ ਖੱਲ ਲਾਉਣੀ ਜਾਣਦੇ ਆ। ਤੁਸੀਂ ਇੱਕ ਗੁਰਸਿੱਖ ਅੰਮ੍ਰਿਤਧਾਰੀ ਸਿੰਘ ਤੇ ਇਹ ਬਣਾਇਆ ਵਾ,
ਉਹ ਕਾਹਦਾ ਉਹ ਕਾਹਦਾ ਸਿੰਘ ਜਿਹਨੇ ਆਪਣੇ ਇੱਕ ਪੁੱਤ ਤੇ ਪੈਸਾ ਨਹੀਂ ਲਾਇਆ? ਪੰਜ ਮਹੀਨੇ ਚ ਮੇਰਾ ਭਰਾ ਹੋਇਆ ਹੀ, ਇੱਕ ਰੁਪਈਆ ਲਾਇਆ?
ਹੂੰ ਉਹਦੇ ਪਿੱਛੇ ਕਾਰਨ ਰਿਹਾ ਹੋਊਗਾ ਨਾ।
ਪੁੱਛ ਲਓ ਮੇਰੇ ਤੋਂ ਦਰਖਾਸਤ। ਕਾਰਨ ਇਹ ਵਾ, ਡਿੱਗੀ ਲੈ ਕੇ ਕਹਿੰਦੇ ਮਰ ਜੂਗਾ ਤੇ ਇਹਦੇ ਵਿੱਚ ਪਾ ਲਿਆਇਓ।
ਹੂੰ ਮੈਂ ਕਹਿ ਰਿਹਾ ਤੁਸੀਂ ਪਿੰਡ ਦਾ ਇੱਕ ਬੰਦਾ ਮੈਨੂੰ ਦੇ ਦਿਓ, ਤੁਹਾਡੇ ਪਿੰਡ ਦਾ।
ਅਸੀਂ ਦੋ ਹਜ਼ਾਰ ਅੱਠ ਦਾ ਭਰਾ ਛੱਡਤਾ ਪਿੰਡ, ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ।
ਹੂੰ ਤੁਸੀਂ ਨਾਨਕਿਆਂ ਚੋਂ ਇੱਕ ਬੰਦਾ ਦੇ ਦਿਓ, ਤੁਹਾਡੇ ਨਾਨਕੇ ਇੱਕ ਬੰਦਾ ਆ ਜਾਵੇ, ਮੈਂ ਉਹਦੀ ਉਹਦਾ ਇੰਟਰਵਿਊ ਕਰਕੇ ਚਲਾਵਾਂਗਾ। ਹੋਰ ਦੱਸੋ।
ਮੇਰੀ ਗੱਲ ਸੁਣੋ, ਵਿਆਹਿਆ ਸਾਡੇ ਮੇਰੀ ਮਾਂ ਦੇ ਨਾਲ, ਪਿਓ ਮੇਰਾ, ਠੀਕ ਆ।
ਹਾਂ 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 ਪਹਿਲਾਂ ਤਾਂ ਤੁਸੀਂ ਪਿਓ ਮੰਨਣ ਨੂੰ ਵੀ ਤਿਆਰ ਨਹੀਂ ਸੀ।
ਅਸੀਂ ਉਹਦੇ ਇੱਕ ਮਿੰਟ ਇੱਕ ਮਿੰਟ ਮੈਂ ਗੱਲ ਕਰ ਰਹੀ ਹਾਂ ਜਸਟ।
ਜੀ ਜੀ
ਉਹ ਪਿਓ ਬਣਨ ਦੇ ਲਾਇਕ ਨਹੀਂ ਹੈ, ਜਿਹੜਾ ਬੰਦਾ ਖਰਚਾ ਨਹੀਂ ਦੇ ਸਕਦਾ, ਉਹਨੂੰ ਨਿਆਣੇ ਜੰਮਣ ਦਾ ਸ਼ੌਂਕ ਸੀ, ਪਾਲਣ ਦਾ ਸ਼ੌਂਕ ਨਹੀਂ।
ਹੂੰ ਚਲੋ ਆਪਾਂ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਤੋਂ ਵੀ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਕਿੰਨਾ ਕੁ ਉਹਨਾਂ ਨੂੰ ਕੁੱਟਦਾ ਮਾਰਦਾ। ਮਾਤਾ ਜੀ ਇੱਕੋ ਮਿੰਟ ਇੱਧਰ ਆਇਓ, ਇੱਕੋ ਮਿੰਟ ਆਇਓ ਆਇਓ। ਮੈਂ ਹੁਣ ਖੁਲਾਸਾ ਕਰਨ ਜਾ ਰਿਹਾ। ਮੈਂ ਮਾਤਾ ਜੀ ਤੁਹਾਡੇ ਪਤੀ ਨੂੰ ਮਿਲ ਕੇ ਆਇਆ, ਸਾਰੇ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਮਿਲ ਕੇ ਆਇਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੁਹਾਡੇ ਪਿੰਡ ਦੇ ਵਿੱਚੋਂ ਇੱਕ ਵੀ ਬੰਦਾ ਤੁਹਾਡੇ ਹੱਕ ਵਿੱਚ ਨਹੀਂ ਭੁਗਤਿਆ।
ਹਾਂਜੀ ਹਾਂਜੀ
ਉਹ ਕਹਿ ਰਿਹਾ ਵੀ ਇਹ ਬਿਲਕੁਲ ਹੀ ਬੀਬੀ ਜਿਹੜੀ ਆ ਉਹ ਉਹਦਾ ਨਹੀਂ ਪਰਿਵਾਰ ਦੇ ਨਾਲ ਸਹਿਮਤੀ ਹੋਈ, ਤੁਹਾਡੀ ਆਪਦੀ ਸੱਸ ਨਾਲ ਵੀ ਨਹੀਂ ਬਣਦੀ, ਠੀਕ ਹੈ, ਤੁਹਾਡੇ ਪਤੀ ਨਾਲ ਵੀ ਨਹੀਂ ਤੁਹਾਡੀ ਬਣਦੀ।
ਹਾਂਜੀ ਹਾਂਜੀ ਹਾਂਜੀ
ਇਹ ਤੁਹਾਡੇ ਪਿੰਡ ਵਾਲੇ ਕਹਿ ਰਹੇ, ਮੈਂ ਨਹੀਂ ਕਹਿ ਰਿਹਾ।
ਹਾਂਜੀ ਹਾਂਜੀ ਮੈਂ ਨਾ ਇਹ ਗੱਲ ਕਹਿਣੀ, ਅਸੀਂ ਮਤਲਬ ਵੀ ਕੋਰਟ ਦੇ ਵੀ ਸਾਰੇ ਸਬੂਤ ਰੱਖੇ ਹੋਏ ਆ, ਜਿਹਦੇ ਜਿੱਥੇ ਕੁੱਟਮਾਰ ਹੁੰਦੀ ਰਹੀ ਆ, ਸਾਰਾ ਕੁਝ ਸਾਡੇ ਕੋਲ ਆ।
ਤੁਸੀਂ ਕੀ ਕਹਿਣਾ ਚਾਹੋਗੇ? ਸਾਹਮਣੇ ਆ ਜਾਓ ਭਾਜੀ, ਇੱਧਰ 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 ਜੀ। ਹਾਂ ਜੀ
ਜਿਹੜਾ ਮਰਜ਼ੀ ਜੋ ਮਰਜ਼ੀ ਕਹਿਣ ਵੀ ਅਸੀਂ ਕੁਛ ਨਹੀਂ ਕੀਤਾ, ਠੀਕ ਹੈ ਨਾ?
ਹਾਂ
ਵੀ ਸਾਨੂੰ ਇੱਕ ਮਿੰਟ
ਸਾਡੇ ਕੋਲ ਦਰਖਾਸ਼ਾਂ ਪਈਆਂ ਹੋਈਆਂ ਨੇ।
ਬੇਟਾ ਇੱਕ ਮਿੰਟ, ਬੇਟਾ ਤੁਹਾਡੀ ਗੱਲ ਹੋਈ ਹੈ ਨਾ, ਸੁਣ ਲੈਣ।
ਬੇਟਾ, ਇੱਕ ਸਾਲ ਇੱਕ ਸਾਲ ਮੈਂ ਆਪਣੇ ਘਰ ਦੇ ਵਿੱਚ ਰਹੀ ਜਦੋਂ ਮੇਰੀ ਬੇਟੀ ਜਦ ਤੋਂ ਮੇਰੇ ਤਾਏ ਸਹੁਰੇ ਦੀ ਨੂੰਹ ਆ, ਉਹਦਾ ਮਤਲਬ ਵੀ ਉਹ ਅ- ਪਹਿਲਾਂ ਇੱਥੇ ਰਹਿੰਦੀ ਰਹੀ ਆ, ਉਹਨੂੰ ਆਟਾ ਲਿਆ ਕੇ ਦੇਣਾ, ਉਹਨੇ ਬਿਮਾਰ ਹੋਣਾ, ਉਹਨੂੰ ਉਸੇ ਵੇਲੇ ਲੈਣਾ।
ਹਾਂ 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 ਹਾਂ
ਜੇ ਮੈਂ ਬਿਮਾਰ ਆ, ਮੈਨੂੰ ਕੁਛ ਨਹੀਂ ਲੈ ਕੇ ਦੇਣਾ।
ਹਾਂ
ਮੇਰਾ ਬੇਟਾ ਪੰਜਵੇਂ ਮਹੀਨੇ 'ਚ ਹੋਇਆ ਵਾ, ਇਹਨੇ ਲੱਤ ਮਾਰੀ ਆ, ਮੈਨੂੰ ਹਸਪੀਟਲ ਗੁਰੂ ਰਾਮਦਾਸ ਛੱਡ ਆਇਆ।
ਹਾਂ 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 ਹਾਂ
ਮੇਰੇ ਮਾਂ ਨੇ ਤੇ ਮੇਰੇ ਭਰਾ ਨੇ ਤੇ ਭੈਣ ਨੇ ਪੈਸੇ ਲਾਏ ਆ।
ਹਾਂ ਜੀ ਜੀ ਅੱਛਾ ਜੀ।
ਮੇਰੀ ਮਾਂ ਨੇ, ਮੇਰੇ ਭਰਾ ਨੇ ਪੈਸੇ ਲਾਏ ਜਿੰਨੇ ਵੀ ਲਾਏ ਆ, ਠੀਕ ਹੈ ਨਾ?
ਹੂੰ
ਉਸ ਤੋਂ ਬਾਅਦ ਆ ਅਸੀਂ ਮਤਲਬ ਵੀ ਸਾਨੂੰ ਕੁੱਟ ਮਾਰ ਕੇ ਅ ਮੇਰੇ ਮਾਮੀ ਨੇ ਪੈਸੇ ਦਿੱਤੇ, ਖਡੂਰ ਸਾਹਿਬ ਜਾਓ, ਅਸੀਂ ਲੈ ਦੇ ਐਡਮਿਸ਼ਨ ਕਰਾਉਣੀ।
ਹੂੰ ਹੂੰ
ਜਿੰਨੀ ਵਾਰੀ ਕਰਾਉਂਦੇ ਰਹੇ, ਮੇਰੀ ਮੰਮੀ ਤੇ ਮੇਰੇ ਡੈਡੀ ਐਡਮਿਸ਼ਨ ਕਰਾਉਂਦੇ ਰਹੇ ਆ।
ਹੂੰ
ਇਹਨਾਂ ਨੇ ਮਤਲਬ ਵੀ ਇਹਦਾ ਦਿਲ ਬੇਈਮਾਨ ਹੋ ਗਿਆ, ਚਾਲੀ ਹਜ਼ਾਰ ਰੁਪਈਆ ਦਿਲ ਬੇਈਮਾਨ ਹੋ ਗਿਆ। ਸਾਨੂੰ ਖਡੂਰ ਸਾਹਿਬ ਜਿਹੜਾ ਪਿੰਡ ਮੰਗਲਾਣੀ ਆ, ਉੱਥੇ ਸਾਨੂੰ ਕੁੱਟ ਮਾਰ ਕੀਤੀ ਆ।
ਹੂੰ
ਉਸ ਤੋਂ ਬਾਅਦ ਅਸੀਂ ਕੰਗੀ ਥ- ਅ, ਦਰਖਾਸਤ ਦਿੱਤੀ ਆ, ਉਹਦੀ ਸਾਡੇ ਕੋਲ ਦਰਖਾਸਤ ਅੱਜ ਦੇ ਰਿਹਾ।
ਹਾਂ
ਮੁੜ ਕੇ ਸਾਨੂੰ ਕੁੱਟ ਮਾਰ ਕਰਕੇ ਸਾਨੂੰ ਛੱਡ ਕੇ।
ਨਹੀਂ ਇੱਕ ਮਿੰਟ, ਚਲੋ ਠੀਕ ਹੈ, ਕੁੱਟਮਾਰ ਹੋਈ ਹੋਵੇਗੀ।
ਹਾਂਜੀ
ਉਹ ਕੁੱਟਮਾਰ ਦੀ ਕੋਈ ਵਜ੍ਹਾ ਵੀ ਹੋਏਗੀ ਨਾ, ਕਿਹੜੀ ਗੱਲੋਂ ਕੁੱਟਮਾਰ?
ਕੋਈ ਵਜ੍ਹਾ ਨਹੀਂ, ਇਹੋ ਵੀ ਇੰਨੇ ਇੰਨਾ ਪੁੱਛਿਆ ਵੀ ਮਤਲਬ ਵੀ ਸਾਨੂੰ ਪੈਸੇ ਦੱਸੋ ਕਿੱਥੇ ਵਰਤੇ ਆ, ਇੱਕ ਦਿਨ ਚ ਪੈਸੇ ਕਿੱਥੇ ਵਰਤ ਲਏ?
ਇਦਾਂ ਤੇ ਕੋਈ ਨਹੀਂ ਨਾ ਕਿਸ ਹਾਂ, ਪੈਸੇ ਕਿੱਥੇ ਵਰਤ ਲਏ?
ਆਂਦਾ ਮੈਂ ਵਰਤ ਲਏ, ਵਰਤ ਲਏ।
ਹਾਂ, ਤੁਸੀਂ ਪੁੱਛਿਆ ਉਹਨੂੰ ਪੈਸੇ ਕਿੱਥੇ ਵਰਤੇ ਆ?
ਹਾਂਜੀ ਹਾਂ ਹਾਂਜੀ ਵਰਤ ਲਏ। ਉਹਨੇ ਮੈਂ ਵਰਤ ਲਏ ਤੇ ਵਰਤ ਲਏ।
ਅੱਛਾ ਅੱਛਾ
ਮੈਂ ਕਿਹਾ ਵੀ ਮੇਰੀ ਮਾਂ ਪਿਓ ਦੀ ਆਮ- ਆਮਦਨ ਆ, ਉਹਨਾਂ ਨੇ ਮੈਨੂੰ ਦਿੱਤੇ, ਮੈਂ ਕਿੱਥੋਂ ਉਹਨਾਂ ਨੂੰ ਜਵਾਬ ਦੇਵਾਂਗੀ? ਜੋ ਮੈਂ ਉਹਨਾਂ ਕੋਲ ਲਿਆਂਦੇ ਤੇ ਮੈਂ ਉਹਨਾਂ ਨੂੰ ਕਿੱਥੋਂ ਜਵਾਬ ਦੇਵਾਂਗੀ?
ਅੱਛਾ, ਤੁਸੀਂ ਉਹ ਪੈਸੇ ਜਿਹੜੇ ਲਿਆਏ ਸੀ ਉਹ ਮਾਂ ਪਿਓ ਤੋਂ ਲਏ ਸੀ?
ਮੇਰੀ ਇੱਕ ਹਾਂਜੀ, ਮੈਂ ਆਪਣੇ ਮੰਮੀ ਪਾਪਾ ਕੋਲ ਲਈ ਸੀ।
ਅੱਛਾ, ਤੇ ਉਹ ਮੰਮੀ ਪਾਪਾ ਦੇ ਪੈਸੇ ਤੁਹਾਡੇ ਘਰ ਵਾਲੇ ਨੇ ਵਰਤ ਲਏ, ਇਸ ਕਰਕੇ ਲੜਾਈ ਹੋਈ ਹੈ।
ਹਾਂਜੀ, ਤੇ ਅੱਜ ਦੇ ਜੋ ਅੱਜ ਦੇ ਦਿਨ ਤੱਕ ਭਾਜੀ ਜਿੰਨੀ ਚੀਜ਼ ਆ ਦੋ ਹਜ਼ਾਰ ਪੰਜ ਤੋਂ ਲੈ ਕੇ ਅੱਜ ਦੇ ਦਿਨ ਤੱਕ ਚੀਜ਼, ਜੇ ਮੰਜੇ ਸੀਗੇ, ਮੇਰਾ ਬੇਟਾ ਹੋਇਆ, ਮੰਜੇ ਵੀ ਚੁੱਕ ਲਏ, ਟੀਵੀ ਵੀ ਚੁੱਕ ਲਿਆ, ਠੀਕ ਨੀ?
ਹਾਂ। ਹੂੰ ਹੂੰ
ਮੇਰੇ ਘਰ ਕੋਈ ਚੀਜ਼ ਨਹੀਂ ਰਹਿਣ ਦਿੱਤੀ, ਠੀਕ ਨੀ? ਮੇਰਾ ਮਤਲਬ ਵੀ ਜਦੋਂ ਮੇਰਾ ਬੇਟਾ ਹੁੰਦਾ ਵਾ, ਉਸ ਤੋਂ ਬਾਅਦ ਕੋਈ ਚੀਜ਼ ਮੇਰੇ ਘਰ ਵਿੱਚ ਰਹਿਣ ਦਿੱਤੀ, ਠੀਕ ਹੈ ਨਾ?
ਹੂੰ
ਮੈਂ ਇਹ ਬੱਚਾ ਲੈ ਕੇ, ਮੇਰਾ ਭਰਾ ਆਇਆ, ਮੇਰੇ ਪੇਕੇ ਨਾਲ ਆਇਆ ਪਰਿਵਾਰ ਤੇ ਨਾਲ ਗੱਡੀ ਵਾਲਾ ਆਇਆ, ਇਹਨੇ ਘਰ ਆਇਆ, ਮੈਂ ਬੱਚਾ ਲੈ ਕੇ ਘਰ ਗਈ, ਮੈਂ ਪੇਕੇ ਸਹੁਰੇ ਆਉਣਾ, ਕਿੱਥੇ ਜਾਣਾ ਕਾਕਾ ਲੈ ਕੇ?
ਹੂੰ ਹੂੰ
ਇਹ ਘਰੋਂ ਬਾਹਰ ਨਿਕਲ ਗਏ ਮਾਂ ਪੁੱਤ।
ਹੂੰ
ਜਦੋਂ ਆਪਣਾ ਪੁੱਤ ਹੋਇਆ ਵਾ, ਆਪਣੇ ਪੁੱਤ ਵਾਰੀ ਲੱਡੂ ਨਹੀਂ ਵੰਡੇ, ਤੇ ਪਿਆਰਾ ਸਿੰਘ ਦਾ ਪੋਤਰਾ ਹੋਇਆ, ਉਹਦੇ ਘਰ ਲੱਡੂ ਇਹਨਾਂ ਨੇ ਵੰਡੇ, ਅਰਦਾਸਾਂ ਕਰਾਈਆਂ।
ਹੂੰ ਹੂੰ ਹੂੰ
ਜਦੋਂ ਮੇਰਾ ਪੁੱਤ ਹੋਇਆ, ਮੇਰੀ ਸੱਸ ਕਹਿ ਕੇ ਆਈ ਵੀ ਇਹਨੇ ਡੱਬੇ 'ਚ ਪੈ ਕੇ ਆਉਣਾ, ਮੇਰੇ ਪੁੱਤ ਨੂੰ ਕਰਜ਼ਾਈ ਨਾ ਕਰੋ।
ਹੂੰ
ਮੇਰੀ ਮਾਂ ਨੇ ਕਿਹਾ ਸੀ ਵਾਹਿਗੁਰੂ ਗੁਰੂ ਰਾਮਦਾਸ ਅਰਦਾਸ ਕਰ, ਮੇਰੇ ਪੁੱਤ ਦੀ ਟੁੱਟੀ ਵੀ ਗੰਢੀ।
ਉਹਨੇ ਦੋ ਤਿੰਨ ਇਲਜ਼ਾਮ ਤੁਹਾਡੇ ਤੇ ਲਾਏ ਕਿ ਇੱਕ ਤਾਂ ਉਹਨਾਂ ਨੇ ਮੇਰੀ ਮਾਂ ਨੂੰ ਚਿੱਚੜਾਂ ਵਾਲੀ ਦਵਾਈ ਪਾ ਕੇ ਕਿਸੇ ਖਾਣ ਵਾਲੀ ਚੀਜ਼ ਦੇ ਦਿੱਤੀ।
ਇਹ ਤਾਂ ਗੱਲ ਗਲਤ ਆ।
ਹੂੰ
ਸਾਡੇ ਅਸੀਂ ਜਦੋਂ ਘਰ ਨਹੀਂ ਰਹਿੰਦੇ ਸੀ, ਅਸੀਂ ਰਹਿੰਦੇ ਕਿਰਾਏ ਤੇ ਸੀਗੇ, ਕਿਹਦੀ ਮੰਮੀ ਦੇ ਘਰ ਰਹਿੰਦੇ ਸੀ, ਕਿਹਦੀ ਕਿਤੇ ਕਿਸੇ ਘਰ ਰਹਿੰਦੇ ਸੀ।
ਹੂੰ ਹੂੰ ਹਾਂਜੀ
ਭੈਣ ਜੀ, ਇੱਕ ਉਹਨਾਂ ਨੇ ਇਹ ਗੱਲ ਕਹੀ ਆ ਵੀ ਤੁਸੀਂ ਅਹ, ਜਿਹੜਾ ਸੀਗਾ ਤੁਹਾਡੀ ਲੜਾਈ ਝਗੜਾ ਹੁੰਦਾ ਸੀਗਾ, ਤੁਹਾਨੂੰ ਇੱਕ ਵਾਰੀ ਥਾਣੇ ਦੇ ਵਿੱਚ ਵੀ ਤੁਹਾਡੇ ਖਿਲਾਫ ਕੰਪਲੇਂਟ ਕੀਤੀ ਤੇ ਤੁਹਾਡੀ ਭੈਣ ਤੁਹਾਨੂੰ ਛੁਡਾ ਕੇ ਲਿਆਈ, ਉਹ ਕਿਹੜੇ ਮਾਮਲੇ ਵਿੱਚ ਸੀਗੇ?
ਜੀ।
ਮੈਂ ਤੁਹਾਨੂੰ ਦੱਸ ਦਿੰਦੀ ਆ ਵੀ ਵੇਖੋ, ਮੈਂ ਸਿਲੰਡਰ ਵੇਚਦੀ ਸੀ, ਬਿੱਲ ਤਾਰਦੀ ਸੀ, ਨਾਗੋਗੀ ਦੇ ਵੀਹ ਰੁਪਏ।
ਹੂੰ ਹੂੰ
ਉੱਥੇ ਅੱਜ ਦੇ ਦਿਨ ਤੱਕ ਮੈਂ ਕੋਲ ਰਸੀਦਾਂ, ਹਜ਼ਾਰਾਂ ਰਸੀਦਾਂ ਪਈਆਂ, ਮੈਂ ਸਾਂਭ ਕੇ ਰੱਖੀ ਆ, ਸਾਰੇ ਸਬੂਤ ਸਾਂਭੇ ਆ, ਠੀਕ ਨੀ?
ਜੀ ਜੀ ਜੀ।
ਜਿੱਥੇ ਵੀ ਮੈਨੂੰ ਜਾਣਾ ਪਊ ਕਿ ਮੈਂ ਮੈਂ ਇਸ ਕਰਕੇ ਸਾਂਭੇ, ਮੈਨੂੰ ਕਿਤੇ ਵੀ ਜਾਣਾ ਪਊਗਾ ਮੈਂ ਸਬੂਤ ਲੈ ਕੇ ਤੁਰੂੰਗੀ, ਠੀਕ ਨੀ?
ਹੂੰ ਹੂੰ
ਜਦੋਂ ਮੈਂ ਭਾਜੀ ਮੈਂ ਤੁਰ ਕੇ ਜਾਣਾ ਵਾ, ਮੈਂ ਕਿਸੇ ਬੰਦੇ ਨੂੰ ਹੱਥ ਦੇਵਾਂਗੀ, ਬੰਦਾ ਮਾੜਾ।
ਹੂੰ ਹੂੰ
ਮੈਂ ਅੱਠ ਦਸ ਸਾਲ ਪੰਦਰਾਂ ਸਾਲ ਹੋ ਗਏ ਮੈਂ ਇਕੱਲੀ ਰਹਿੰਦੀ ਨੂੰ, ਅੱਜ ਦੇ ਦਿਨ ਤੱਕ ਨਹੀਂ ਮੈਂ ਮਾੜੀ ਹੋਈ ਆਪਣੇ ਬੱਚੇ ਪਾਲਣ ਦੀ।
ਹੂੰ ਤੁਹਾਡੀ ਤੁਹਾਡੇ ਜਿਹੜੇ ਪਰਿਵਾਰ ਵਾਲੇ ਆ ਨਾ, ਉਹਨਾਂ ਨੇ ਬਹੁਤ ਗੰਦੇ ਇਲਜ਼ਾਮ ਲਾਏ ਤੁਹਾਡੇ ਤੇ।
ਮੈਂ ਆਪਣੇ ਉਹ ਲਾਈ ਰਹਿਣ ਦੋ, ਉਹ ਤੇ ਗੰਦੇ ਆਪ ਖੁਦ ਗੰਦੇ, ਬੇਟਾ ਇੱਕ ਮਿੰਟ, ਖੁਦ ਗੰਦੇ ਉਹ ਆਪ ਆ।
ਬੇਟਾ ਇੱਕ ਮਿੰਟ, ਬੇਟਾ ਇੱਕ ਮਿੰਟ, ਮੈਂ ਆਨਾ ਆਨਾ ਤੇ। ਹੂੰ
ਮੇਰਾ ਸਹੁਰਾ ਸਾਹਿਬ ਉਹਨੇ ਆਪ, ਮੇਰੀ ਸੱਸ ਨੇ ਖੁਦ ਮਾਰਿਆ ਵਾ, ਦੇਰ ਮੇਰਾ ਖੁਦ ਮਾਰਿਆ ਵਾ, ਮੇਰੀ ਬੇੜੀ ਜਿਹੜੀ ਬੇੜੀ ਸੀ ਨਨਾਣ ਇੱਕ, ਉਹ ਖੁਦ ਮਾਰੀ ਆ ਉਹਨੇ, ਠੀਕ ਹੈ ਨੀ?
ਹੂੰ ਹੂੰ ਹੂੰ
ਮੇਰਾ ਹੁਣ ਜਰਾ ਜੇਠ ਮਰਿਆ ਵਾ, ਮੈਂ ਆਪਣੇ
ਤੁਹਾਡੀ ਤੁਹਾਡੇ ਜਿਹੜੇ ਪਰਿਵਾਰ ਵਾਲੇ ਆ ਨਾ, ਉਹਨਾਂ ਨੇ ਬਹੁਤ ਗੰਦੇ ਇਲਜ਼ਾਮ ਲਾਏ ਤੁਹਾਡੇ ਤੇ।
ਉਹ ਲਾਈ ਰਹਿਣ ਦੋ, ਉਹ ਤੇ ਗੰਦੇ ਆਪ ਖੁਦ ਗੰਦੇ, ਬੇਟਾ ਇੱਕ ਮਿੰਟ, ਖੁਦ ਗੰਦੇ ਉਹ ਆਪ ਆ।
ਬੇਟਾ ਇੱਕ ਮਿੰਟ, ਬੇਟਾ ਇੱਕ ਮਿੰਟ, ਮੈਂ ਆਨਾ ਆਨਾ ਤੇ। ਹੂੰ
ਮੇਰਾ ਸਹੁਰਾ ਸਾਹਿਬ ਉਹਨੇ ਆਪ, ਮੇਰੀ ਸੱਸ ਨੇ ਖੁਦ ਮਾਰਿਆ ਵਾ, ਦੇਰ ਮੇਰਾ ਖੁਦ ਮਾਰਿਆ ਵਾ, ਮੇਰੀ ਬੇੜੀ ਜਿਹੜੀ ਬੇੜੀ ਸੀ ਨਨਾਣ ਇੱਕ, ਉਹ ਖੁਦ ਮਾਰੀ ਆ ਉਹਨੇ, ਠੀਕ ਹੈ ਨੀ?
ਹੂੰ ਹੂੰ ਹੂੰ
ਮੇਰਾ ਹੁਣ ਜਰਾ ਜੇਠ ਮਰਿਆ ਵਾ, ਦੋ ਸਾਲ ਹੋ ਗਿਆ, ਉਹਨੂੰ ਆਂਹਦੀ ਫਾਹ ਲੈ ਕੇ ਮਰ ਜਾ।
ਹੂੰ
ਪਹਿਲੀ ਉਹਨੇ ਉਸਨੇ ਠੇਕੇ ਤੇ ਲਈ ਆ, ਅਸੀਂ ਰਹਿੰਦੇ ਇੱਥੇ ਆ।
ਹੂੰ ਹੂੰ ਹੂੰ
ਹੁਣ ਅੱਜ ਵੀ ਬੰਦਾ ਪਿੰਡ 'ਚ ਹੋ ਕੇ ਗਿਆ, ਸਾਨੂੰ ਧਮਕੀ ਦੇ ਕੇ ਗਿਆ, ਕੱਲ ਵੀ ਲੇਡੀਜ਼ ਹੋ ਕੇ ਗਈ।
ਹੂੰ ਹੂੰ
ਆਵੇ ਮੇਰੇ ਤੋਂ ਵੀਡੀਓਜ਼ ਹੈਗੀਆਂ ਨੇ ਜਿਹੜੇ ਸਾਨੂੰ ਧਮਕੀ ਦੇ ਕੇ
ਬੇਟਾ ਇੱਕ ਮਿੰਟ
ਮੈਂ ਦੇਖਦਾ ਦੇਖਦਾ ਦੇਖ
ਗਏ।
ਦੇਖੋ ਵੀ ਵੇਖੋ, ਜਦੋਂ ਉਹਨਾਂ ਨੇ ਜਦੋਂ ਆਪਾਂ ਮਾਂ ਸੱਚੇ ਆ, ਰੱਬ ਵੇਂਦਾ ਵਾ, ਠੀਕ ਨਹੀਂ?
ਦੇਖਦੇ।
ਲੈਣੀਆਂ ਦੇਣੀਆਂ ਇੱਥੇ ਦੇਣ ਦੀ, ਮੰਜੇ ਤੇ ਬੈਠੇ, ਮੰਜੇ ਤੇ ਬੈਠੇ ਦੇਣ ਦੇ।
ਬਿਲਕੁਲ। ਹੂੰ
ਕੁੱਤਾ ਤੇ ਹੈ ਨਹੀਂ ਜਿਹੜਾ ਟੰਗ ਤੋੜ ਖਾਊਗਾ।
ਹੂੰ
ਜੇ ਸਾਡੀਆਂ ਅੰਦਰਾਂ ਤਾਈਆਂ ਵਾ ਕਿਤੇ ਮੰਜੇ ਤੇ ਬਹਿ ਕੇ ਰੋਟੀ ਧਰਤੀ।
ਹੂੰ ਅੱਛਾ ਚਲੋ, ਇੱਕ ਦੋ ਸਵਾਲ ਹੈ, ਇੱਕ ਮਿੰਟ ਖਲੋ। ਹਾਂਜੀ
ਭੈਣ ਜੀ, ਤੁਸੀਂ ਅ, ਚ ਇਲਜ਼ਾਮ ਲਾਏ ਸੀਗੇ ਵੀ ਸਾਰਾ ਸਮਾਨ ਵੇਚ ਦਿੱਤਾ ਘਰ ਦਾ,
ਹਾਂਜੀ, ਵੇਚਿਆ
ਹਾਂ, ਉਹੀ ਕਹਿਣ ਲੱਗਾ।
ਜ਼ਮੀਨ ਵੇਚ ਦਿੱਤੀ ਘਰ ਦੀ, ਪਰ ਤੁਹਾਡੇ ਪਿੰਡ ਦੇ ਵਾਲਿਆਂ ਨੇ ਇਹ ਕਿਹਾ ਵੀ ਕੋਈ ਜ਼ਮੀਨ ਨਹੀਂ ਵੇਚੀ ਗਈ, ਕੋਈ ਘਰ ਨਹੀਂ ਵਿਕਿਆ।
ਵੇਚ ਵੇਚਿਆ। ਕਿਉਂ ਨਹੀਂ ਵੇਚੀ?
ਘਰ ਦੇ ਵਿੱਚ ਜੇ ਵਿਕਿਆ ਸੀਗਾ, ਸਿਰਫ ਉਹ ਗਹਿਣਾ ਜ਼ਮੀਨ ਗਹਿਣੇ ਛਡਾਉਣ ਤੋਂ ਲਿਖਿਆ ਸੀ।
ਨਹੀਂ ਨਹੀਂ ਜੀ, ਨਹੀਂ ਕੁਛ
ਅੱਗੇ ਸੁਣ ਲਓ ਜੀ, ਕੋਈ ਵੀ ਨਸ਼ੇ ਦੇ ਵਿੱਚ ਕੋਈ ਵੀ ਘਰ ਦਾ ਸਮਾਨ ਨਸ਼ੇ 'ਚ ਨਹੀਂ ਵਿਕਿਆ।
ਹਾਂ।
ਤੁਸੀਂ ਨਸ਼ੇ ਦੇ ਇਲਜ਼ਾਮ ਕਿਉਂ ਲਾਏ?
ਸਮਾਨ ਹੈ। ਇਹ ਵੇਖੋ ਜੀ, ਅੱਜ ਤੋਂ ਛੇ ਮਹੀਨੇ ਚੌਦਾਂ ਮਰਲੇ ਕਰਦੇ ਸੀ, ਉਹ ਵੀ ਚੌਦਾਂ ਮਰਲੇ ਤੋਂ ਅੱਧ ਵੇਚ ਦਿੱਤਾ ਵਾ, ਮੈਨੂੰ ਪਤਾ ਲੱਗਾ।
ਹੂੰ
ਫਿਰ ਮੈਨੂੰ ਪਿੰਡ ਦੀਆਂ ਜਨਾਨੀਆਂ ਨੇ ਆ ਕੇ ਕਿਹਾ ਵੀ ਤੂੰ ਜਾ ਕੇ ਪਿੰਡ ਜਾਓ। ਮੈਂ ਕਿਹਾ ਮੈਂ ਕੀ ਕਰਨਾ ਪਿੰਡ ਜਾ, ਮੇਰਾ ਔਖਾ ਵੇਲਾ ਟਾਈਮ ਨਿਕਲ ਗਿਆ ਵਾ, ਛੋਟੇ ਮੇਰੇ ਬੱਚੇ ਮੈਂ ਮਿਹਨਤ ਕਰਕੇ ਪਾਲ ਲਏ, ਮੈਂ ਉੱਥੇ ਕੀ ਕਰਨਾ ਜਾ ਕੇ, ਮੇਰੀ ਬੱਚੀ ਜਵਾਨ।
ਹੂੰ ਹੂੰ ਮਾਲਕੀ ਕਿੰਨੀ ਸੀ ਤੁਹਾਡੀ ਜ਼ਮੀਨ ਦੀ?
ਮਾਲਕੀ ਹੈਗੀ ਸੱਤ ਕਿੱਲੇ।
ਸੱਤ ਕਿੱਲੇ। ਉਹ ਕਹਿੰਦੇ ਉਹਦੀ ਦ- ਅ, ਇਹ ਬੇਟੀ ਦੀ ਦਾਦੀ ਕਹਿ ਰਹੀ ਵੀ ਸਾਡੇ ਕੋਲ ਤਿੰਨ ਕਿੱਲੇ ਜ਼ਮੀਨ ਸੀਗੀ, ਉਹ ਤਿੰਨ ਕਿੱਲੇ ਅੱਜ ਵੀ ਸਾਡੇ ਕੋਲ ਮੌਜੂਦ ਆ, ਜਿਹੜੇ ਪੁਰਾਣੇ ਕਾਗਜ਼ ਸਾਡੇ ਕੋਲ ਕਢਾ ਲੈਣ ਜਿੱਥੋਂ ਮਰਜ਼ੀ, ਅੱਜ ਵੀ ਮੌਜੂਦ ਨੇ।
ਹਾਂਜੀ, ਬਾਕੀ ਨਹੀਂ ਜੀ, ਵੇਖੋ ਜੀ, ਨਹੀਂ ਜੀ, ਵੇਖੋ ਜੀ, ਜਿਹੜੀ ਇਹਨਾਂ ਦੇ ਨਾਂ ਸੀ, ਇਹਨਾਂ ਦੇ ਪਾਪਾ ਦੇ ਨਾਂ, ਉਹ ਤਿੰਨ ਕਿੱਲੇ ਜਿਹੜੀ ਇਹਨਾਂ ਦੀ ਅਲੱਗ ਸੀ, ਜਿਹੜੀ ਇਹਨਾਂ ਦੇ ਪਾਪਾ ਦੇ ਨਾਮ ਅਲੱਗ, ਉਹ ਵੇਚ ਕੇ ਖਾ ਲਈ।
ਹੂੰ ਉਹ ਵੇਚ ਗਿਆ।
ਹਾਂਜੀ, ਜਿਹੜੀ ਇਹਨਾਂ ਦੀ ਇਹਨਾਂ ਦੇ ਘਰਦਿਆਂ ਦੇ ਨਾਮ ਆ, ਉਹ ਅਲੱਗ ਵਾ।
ਪਰ ਪਰ ਪਿੰਡ ਵਾਲੇ ਕਿਉਂ ਕਹਿ ਰਹੇ? ਪਿੰਡ ਦੇ ਪੰਚਾਇਤ ਦੇ ਵਿੱਚੋਂ ਘੱਟੋ ਘੱਟ।
ਪਿੰਡ ਵਾਲੇ ਭਾਜੀ ਮੈਨੂੰ ਵੇਖੋ, ਪਿੰਡ ਦੇ ਮੈਂਬਰਾਂ ਸਰਪੰਚਾਂ ਦੇ ਫੋਨ ਆ ਚੁੱਕੇ। ਮੈਂਬਰ ਸਰਪੰਚ ਅੱਜ ਤੋਂ ਦੋ ਮਹੀਨੇ ਮੇਰੇ ਕੋਲ ਪੰਦਰਾਂ ਵੀਹ ਦਿਨ ਬਹਿ ਕੇ ਜਾਂਦੇ ਰਹੇ ਆ ਵੀ ਤੁਸੀਂ ਜਾਓ ਜਾਓ, ਨਹੀਂ ਤਾਂ ਅਸੀਂ ਤਾਂ ਉਲਟ ਤੁਹਾਡੇ ਤੇ ਇਲੈਕਸ਼ਨ ਲਾ ਦਾਂਗੇ, ਤੁਹਾਨੂੰ ਬੱਚਿਆਂ ਨੂੰ ਚੁੱਕ ਕੇ ਲੈ ਜਾਂਗੇ, ਅੱਗਾ ਗੁੱਡੀ ਚੁੱਕ ਕੇ ਲੈ ਜਾਂਗੇ, ਕਾਕੇ ਲੈ ਜਾਂਗੇ, ਤੇਰੇ ਤੇ ਉਲ- ਉਲਟ ਇਲਜ਼ਾਮ ਲਾ ਦਾਂਗੇ ਵੀ।
ਹਾਂ। ਅੱਛਾ। ਹਾਂ, ਇੱਕ ਬੰਦੇ ਦਾ ਨਾਂ ਲੈ ਦਿਓ, ਮੈਂ ਹੁਣੇ ਜਾ ਕੇ ਸਵਾਲ ਕਰਾਂਗਾ ਉਹਨੂੰ।
ਮਤਲਬ ਵੀ ਸਾਡੇ ਕੋਲ, ਮਤਲਬ ਸਾਡੇ ਘਰ ਦੇ ਲਾਗੇ ਦੁਕਾਨ ਘੁੰਮਣ, ਕੀ ਦਾ ਨਾਮ ਮੈਨੂੰ ਤਾਂ ਹੁਣ ਨਾਂ ਦਾ ਨਹੀਂ ਪਤਾ।
ਹਾਂ
ਇੱਕ ਨਾਗੋ ਵਾਲੇ ਚੋਂ ਆਇਆ ਸੀ, ਇੱਕ ਕਾਂਗਾ ਕੰਗਾ ਵਾਲੇ ਚੋਂ ਆਇਆ, ਟੋਨੀ ਸਰਪੰਚ ਦੇ ਲਾਗੋਂ, ਉਹਨੂੰ ਬਿੱਲਾ ਬਿੱਲਾ ਆਂਦੇ, ਇੱਕ ਉਹ ਆਇਆ ਸੀ, ਇੱਕ ਆਇਆ ਸੀ ਲਾਗੋਂ।
ਹਾਂ, ਇੱਕ ਬਿੱਲੇ ਦੀ ਤਾਂ ਉਹ ਗੱਲ ਕਰ ਰਿਹਾ ਨਾ, ਉਹ ਬਾਹਰ ਚਲ ਗਿਆ,
ਉਸ ਦੀ ਉਹਦੇ ਬਿੱਲਾ ਉਹਦੀ ਆ, ਮਤਲਬ ਵੀ ਟੋਨੀ ਸਰਪੰਚ ਦੀ।
ਟੋਨੀ ਸਰਪੰਚ।
ਤੇ ਇੱਕ ਦੂਜੇ ਨੰਬਰ, ਇੱਕ ਮਿੰਟ ਗੱਲ, ਦੂਜੇ ਨੰਬਰ ਤੇ ਭਾਜੀ ਸਾਡੇ ਲਾਗੇ ਆ।
ਅੱਛਾ ਚਲੋ ਛੱਡੋ, ਪਿੰਡ ਦੇ ਵਿੱਚੋਂ ਇੱਕ ਬੰਦਾ, ਸਿਰਫ ਇੱਕ ਬੰਦਾ ਖੜਾ ਕਰ ਦਿਓ ਜਿਹੜਾ ਤੁਹਾਡੇ ਹੱਕ 'ਚ ਬੋਲੇ, ਮੈਂ ਹੁਣੇ ਜਾ ਕੇ ਪੁੱਛਾਂਗਾ ਉਹਨੂੰ।
ਭਾਜੀ ਮੇਰੀ ਗੱਲ ਸੁਣੋ, ਅਸੀਂ ਪੰਦਰਾਂ ਸਾਲ ਹੋ ਗਏ ਪਿੰਡ ਛੱਡੇ ਨੂੰ, ਠੀਕ ਹੈ ਨਾ?
ਹੂੰ ਅੱਛਾ ਚਲੋ ਆਪਦੇ ਪੇਕਿਆਂ ਵੱਲੋਂ ਕਰ ਦਿਓ,
ਅਸੀਂ ਜੇ ਆਪ ਸਾਡੇ ਪੇਕੇ ਵੱਲੋਂ ਤਾਂ ਹੋਣਗੇ ਹੋਣਗੇ
ਆਉਣਗੇ। ਬੋਲੋ, ਇੱਕ ਦਾ ਨਾਂ ਬੋਲੋ, ਕਿਹੜਾ ਬੰਦਾ ਤੁਹਾਡੇ ਹੱਕ 'ਚ ਬੋਲੂ, ਮੈਂ ਹੁਣੇ ਜਾ ਕੇ ਕਾਲ ਕਰਦਾ ਉਹਨੂੰ।
ਸਾ ਸਾਡੇ ਪਿੰਡੋਂ ਤੋਂ ਆਉਣਗੇ।
ਆਪਣੇ ਭਰਾ ਦਾ ਨਾਂ ਲਓ, ਪਿਤਾ ਦਾ ਨਾਂ ਲਓ, ਕਿਹੜਾ ਬੰਦਾ ਬੋਲੂਗਾ?
ਜੋਗਾ ਸਿੰਘ ਅਤੇ ਗੁਰਮੀਤ ਪ੍ਰਵੀਰ।
ਉਹਦਾ ਜੋਗਾ ਸਿੰਘ ਤੁਹਾਡਾ ਪਿਤਾ ਤੁਹਾਡੇ ਹੱਕ 'ਚ ਬੋਲੂਗਾ?
ਹਾਂਜੀ ਹਾਂਜੀ, ਪੂਰਾ ਹੱਕ ਮੇਰੇ ਪੂਰੇ ਹੱਕ 'ਚ ਬੋਲੋ, ਕਿਉਂਕਿ ਉਹਨਾਂ ਕੇਸ ਲੜੇ ਆ, ਮਹਿਲਾ ਮੰਡਲ ਕੇਸ ਲੜੇ ਆ, ਕਿਉਂਕਿ ਲੜਾਈਆਂ ਝਗੜਾ।
ਉਹ ਤੁਹਾਡਾ ਭਰਾ ਬੋਲੂ ਤੁਹਾਡੇ ਹੱਕ 'ਚ? ਅੱਛਾ। ਹਾਂ।
ਜਦੋਂ ਮੇਰੇ ਮਾਂ-ਬਾਪ ਆਉਂਦੇ ਸੀ ਉਦੋਂ ਮੈਨੂੰ ਕੁੱਟ ਘੱਤਣਾ ਮੇਰੇ ਮਾਂ-ਬਾਪ ਨੇ।
ਹੂੰ
ਘਰੋਂ ਬਾਅਦ ਜਦੋਂ ਮੇਰੇ ਮਾਂ-ਬਾਪ ਨੇ ਆਉਣਾ, ਉਦੋਂ ਇਹਨਾਂ ਨੇ ਮਤਲਬ ਪੰਚਾਇਤ ਇਕੱਠੀ ਕਰਕੇ ਬਹਿ ਜਾਣੀ, ਠੀਕ ਨਹੀਂ?
ਹੂੰ ਹੂੰ
ਜਦੋਂ ਉਹਨਾਂ ਦਸ ਹਜ਼ਾਰ ਦੇ ਕੇ ਜਾਣਾ ਤਾਂ ਵੀ ਲੈ ਲੈਣੇ, ਮੰਜੇ ਲਿਆਦੇ ਉਹਨਾਂ ਇਹ ਵੀ ਵੇਚ ਦਿੱਤੇ, ਜੇ ਕਣਕ ਦੇ ਕੇ ਜਾਂਦਾ ਤਾਂ ਵੀ ਵੇਚ ਜਾਂਦਾ ਹੈ। ਇਹ ਭਾਜੀ ਮੈਨੂੰ ਇਹ ਦੱਸੋ ਕਿ ਇਹ ਇਹ ਰਿਵੀਜ਼ਨ ਕੀ ਜਿਹੜੀ ਚੀਜ਼ ਵੇਚਣ ਦਾ, ਮੈਨੂੰ ਇਹ ਦੱਸੋ।
ਹੂੰ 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 ਉਹਨੇ ਅੱਜ ਵੀ ਕਿਹਾ ਵਾ ਇੱਕ ਵੀ ਚੀਜ਼ ਨਹੀਂ ਮੈਂ ਵੇਚੀ, ਉਹਦੇ ਪਿੰਡ ਵਾਲੇ ਕਹਿ ਰਹੇ ਸੀ ਕੋਈ ਨਸ਼ਾ ਨਹੀਂ ਕਰਦਾ ਉਹ।
ਕਹਿੰਦਾ ਮੈਂ ਨਸ਼ਾ ਨਹੀਂ ਖਾਂਦਾ, ਰਿਵੀਜ਼ਨ ਕੀ ਇਸ ਚੀਜ਼ ਵੇਚਣ ਦਾ? ਕਿਉਂ ਨਹੀਂ ਭਾਜੀ ਮੇਰੀ ਗੱਲ ਸੁਣੋ, ਪਿੰਡ ਵਾਲੇ ਆ, ਪਿੰਡ ਵਾਲਿਆਂ ਦਾ ਸਾਨੂੰ ਫੋਨ ਆਇਆ ਕੱਲ ਰਾਤ, ਉਹਨਾਂ ਨੇ ਆਖਿਆ ਵੀ ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਤੁਹਾਡੇ ਬਰਖਲਾਫ ਹੋ ਕੇ ਆਵਾਜ਼ ਦੇਵਾਂਗੇ।
ਹਾਂ ਹਾਂ। ਹਾਂ, ਅੱਛਾ, ਕੱਲ ਤੱਕ ਕਿਹਦਾ ਕਾਲ ਆਇਆ?
ਹਾਂ, ਸਾਨੂੰ ਫੋਨ ਆ ਜਿਹੜੇ ਕੋਮਲੇ ਲੰਬੜਦਾਰ ਨੂੰ।
ਕਿਸੇ ਬੰਦੇ ਦਾ ਨਾਂ ਤੇ ਲਓ,
ਲੰਬੜਦਾਰ ਦਾ।
ਮੈਂ ਨੰਬਰ ਲੈ ਲੈਣਾ। ਹਾਂਜੀ, ਬੋਲੋ।
ਹਾਂਜੀ, ਇੱਕ ਸਾਨੂੰ ਆਹ ਧਮਕੀ ਆਈ ਆ, ਬੁੱਢੀ ਵੱਲੋਂ ਧਮਕੀ ਆਈ ਜੋ ਸਾਨੂੰ ਕਹਿ ਕੇ ਗਈ ਆ।
ਹਾਂ
ਇੱਕ ਮਿੰਟ ਮੰਮਾ, ਸਾਈਡ ਹੋਇਓ।
ਇੱਕ ਸਾਡੇ ਕੋਲ ਵੀਡੀਓ ਨਹੀਂ, ਸਾਡੇ ਕੋਲ ਵੀਡੀਓ ਨਹੀਂ ਬਣੀ ਦੂਜੀ
ਹਾਂ ਹਾਂ, ਬੋਲੋ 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 ਬੋਲੋ।
ਇੱਕ ਤਾਂ ਸਾਡੀ ਵੀਡੀਓ ਨਹੀਂ ਬਣੀ ਹੈਗੀ, ਦੂਜੀ
ਕੋਈ।
ਹਾਂ ਹਾਂ
ਗੱਲ ਇਹ, ਚਲੋ ਕਹਿੰਦਾ ਨਾ ਮੈਂ ਨਸ਼ਾ ਨਹੀਂ ਕਰਦਾ, ਠੀਕ ਆ, ਜੋ ਮਰਜ਼ੀ ਕਹੀ ਜਾਵੇ, ਮੈਂ ਅੱਜ ਜਵਾਨ ਹੋ ਗਈ ਆ।
ਹਾਂ ਹਾਂ। ਹੂੰ
ਅੱਜ ਉਹਨੂੰ ਇਹ ਹੋ ਗਿਆ ਵਾ ਕਿ ਮੇਰੇ ਬਾਰੇ ਬੋਲਣਗੇ, ਭਾਵੇਂ ਸਾਰਾ ਪਿੰਡ ਬੋਲ ਲੇ, ਸਾਡਾ ਮੂੰਹ ਨਹੀਂ ਬੰਦ ਕਰਾ ਸਕਦੇ।
ਹੂੰ ਹੂੰ ਹੂੰ
ਕੀ ਕਰ ਲੋਗੇ? ਸਾਨੂੰ ਇੱਕ ਧਮਕੀ ਦਵਾਈ ਆ ਆ ਬੁੱਢੀ ਤੋਂ। ਇੱਕ ਮਿੰਟ, ਮੇਰੇ ਨਾਲ ਚਲੋ ਮੇਰੇ ਭੈਣ ਭਰਾ ਜੁੜੇ ਨੇ।
ਹੂੰ ਹੂੰ
ਆ ਵੀਡੀਓ ਵੇਖੋ, ਆ ਬੁੱਢੀ ਨੇ ਸਾਨੂੰ ਧਮਕੀ ਦਿੱਤੀ ਆ ਕਿ ਤੇਰੀ ਮਾਂ ਨੂੰ ਮਾਰ ਕੇ ਤੇਰੇ ਪਿਓ ਨੇ ਤੈਨੂੰ ਲੈ ਕੇ ਜਾਣਾ ਵਾ।
ਹੂੰ ਹੂੰ
ਜੇ ਮੇਰੀ ਮਾਂ ਨੂੰ, ਮੈਨੂੰ ਜਾਂ ਮੇਰੇ ਭਰਾ ਨੂੰ ਕੁਛ ਹੁੰਦਾ ਵਾ, ਮੇਰਾ ਪਿਓ ਜ਼ਿੰਮੇਵਾਰ ਆ ਤੇ ਜਿਨ੍ਹਾਂ ਦੇ ਸਾਨੂੰ ਫੋਨ ਆਇਆ ਉਹ ਜ਼ਿੰਮੇਵਾਰ ਆ।
ਹੂੰ
ਉਹ ਜ਼ਿੰਮੇਵਾਰੀ ਠੀਕ ਹੈ, ਪਰ ਤੁਸੀਂ ਵੀਡੀਓ ਦੇ ਵਿੱਚ ਤੁਸੀਂ ਆਪਣੇ ਪਿਓ ਨੂੰ ਨਸ਼ੇ ਲਈ ਬਦਨਾਮ ਕਿਉਂ ਕੀਤਾ?
ਹੂੰ
ਉਹਦਾ ਜਵਾਬ ਦੇ ਦਿਓ।
ਹੂੰ
ਸਾਨੂੰ ਕੁੱਟਮਾਰ ਕਿਉਂ ਕਰਦਾ ਸੀ ਫਿਰ?
ਭਾਜੀ, ਨਸ਼ੇ ਲਈ ਮੈਂ ਸਵਾਲ ਕੀਤਾ, ਨਸ਼ੇ ਲਈ ਜਵਾਬ ਦਿਓ
ਇੱਕ ਮਿੰਟ,
ਹੂੰ।
ਵੀ ਨਸ਼ਾ ਜੇ ਨਹੀਂ ਕਰਦਾ ਤੁਸੀਂ ਉਹਨੂੰ ਨਸ਼ੇ ਵਾਲਾ ਕਿਉਂ ਬਣਾਤਾ?
ਤੁਸੀਂ ਆਪਣੇ ਬੱਚੇ ਨੂੰ ਕੁੱਟਮਾਰ ਕਰਦੇ?
ਨਹੀਂ, ਬਿਲਕੁਲ ਨਹੀਂ।
ਤੁਸੀਂ ਨਸ਼ਾ ਨਹੀਂ ਨਾ ਕਰਦੇ?
ਮੇਰੀ ਮੇਰੀ ਬੇਟੀ ਹੈ ਤੇਰੇ ਜਿੱਡੀ, ਬਿਲਕੁਲ ਨਹੀਂ।
ਹਾਂ, ਨਹੀਂ ਨਾ ਕੁੱਟਮਾਰ ਕਰਦੇ?
ਨਾ, ਨਹੀਂ, ਕਦੀ ਵੀ ਨਹੀਂ, ਬਿਲਕੁਲ ਨਹੀਂ।
ਆਪਣੀ ਵਾਈਫ ਨੂੰ ਕੁੱਟਦੇ? ਨਹੀਂ ਨਾ ਕੁੱਟਦੇ? ਜਿਹੜਾ ਬੰਦਾ ਨਸ਼ਾ ਨਹੀਂ ਕਰਦਾ ਹੋਊਗਾ, ਉਹ ਕਿਉਂ ਆਪਣੇ ਬੱਚਿਆਂ ਨੂੰ ਕੁੱਟੂਗਾ?
ਹੂੰ ਪਰ ਗੱਲ ਗੱਲ ਤੇ ਇਹ ਹੈ ਨਾ।
ਅਸੀਂ ਸ਼ਦਾਈ, ਅਸੀਂ ਪਾਗਲ ਵਾਂ?
ਸ਼ੋਰ ਹੋਵੋ, ਨਸ਼ਾ ਕਰਦਾ ਜਾਂ ਨਹੀਂ ਕਰਦਾ। ਤੁਸੀਂ ਹਰੇਕ ਵੀਡੀਓ 'ਚ ਕਿਹਾ ਮੇਰਾ ਪਿਓ ਨਸ਼ਾ ਕਰਦਾ, ਕੁੱਟਮਾਰ ਕਰਦਾ, ਘਰੋਂ ਕੱਢ ਦਿੱਤਾ। ਸਾਨੂੰ ਇਹ ਸਾਬਿਤ ਤੁਸੀਂ ਸਾਨੂੰ ਦੱਸਣਾ ਵੀ ਨਸ਼ਾ ਕਰਦਾ, that's it.
ਹਾਂ
ਠੀਕ ਆ ਸਰ, ਮੈਨੂੰ ਇਹ ਗੱਲ ਦੱਸੋ ਪਹਿਲਾਂ ਕਿ ਜਿਹੜਾ ਇਹਨੇ ਦਾਜ ਵੇਚਿਆ, ਮੇਰੀ ਮੋਮ ਦਾ ਪਹਿਲਾ ਦਾਜ ਜਿਹੜਾ ਆਇਆ ਸੀ, ਉਹ ਕਿਹੜੀ ਖੁਸ਼ੀ 'ਚ ਵੇਚਿਆ? ਕਹਿੰਦਾ ਮੈਂ ਕੁਝ ਵੇਚਿਆ ਨਹੀਂ। ਉਹ ਦਾਜ ਕਿੱਥੇ ਫਿਰ ਵੇਚਿਆ?
ਹੂੰ
ਇਹ ਸਵਾਲ ਨਾ ਘੁਮਾਓ, ਜਸਟ ਇੱਕ ਸਾਨੂੰ ਜਵਾਬ ਦਿਓ। ਤੁਸੀਂ ਨਸ਼ੇ ਦੇ ਕਰਕੇ ਆਪਣੇ ਪਿਓ ਦੀ ਤੁਸੀਂ ਇੱਕ ਜਿਹੜੀ ਤੁਸੀਂ ਕੀਤੀ ਆ, ਉਹਨੂੰ ਸਿੰਪਥੀ ਲੈਣ ਵਾਸਤੇ ਲੋਕਾਂ ਤੋਂ ਪੈਸੇ ਲੈਣ।
ਇੱਕ ਅੰਮ੍ਰਿਤਧਾਰੀ ਗੁਰਸਿੱਖ, ਫਿਰ ਅੰਮ੍ਰਿਤਧਾਰੀ ਗੁਰਸਿੱਖ ਨੂੰ ਬਦਨਾਮ ਕੀਤਾ।
ਚਲੋ ਤੁਸੀਂ ਕਹਿ ਰਹੇ ਹੋ ਅੰਮ੍ਰਿਤਧਾਰੀ ਗੁਰਸਿੱਖ ਵਾ, ਉਹ ਅੰਮ੍ਰਿਤਧਾਰੀ ਚਲੋ ਪ੍ਰਮਾਤਮਾ ਨੇ ਜਿਹਨੂੰ ਅੰਮ੍ਰਿਤਧਾਰੀ ਬਣਾਇਆ ਵਾ ਤੇ ਅੰਮ੍ਰਿਤਧਾਰੀ ਬਣ ਕੇ ਰਵੇ ਨਾ।
ਹਾਂ ਹਾਂ, ਚਲੋ ਠੀਕ ਹੈ, ਧੰਨਵਾਦ। ਸੋ ਅਸੀਂ ਕਿਸੇ ਦੇ ਹੱਕ ਵਿੱਚ ਨਹੀਂ, ਅਸੀਂ ਕਿਸੇ ਦੇ ਵਿਰੋਧ ਵਿੱਚ ਨਹੀਂ। ਸੋ ਅੱਜ ਸਾਡਾ ਫਰਜ਼ ਸੀਗਾ ਕਿ ਲੋਕਾਂ ਤੱਕ।
ਮੇਰਾ ਇੱਕ ਮੈਸੇਜ ਦਿਓ ਵੀਡੀਓ 'ਚ ਕਿ ਮੈਂ ਵੀਡੀਓ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਆਪਣੀ ਰੋਟੀ ਖਾ ਰਹੇ ਹਾਂ, ਅਸੀਂ ਆਪਣੀ ਕਮਾਈ ਕਰਕੇ ਖਾ ਰਹੇ ਹਾਂ, ਅਸੀਂ ਉਹਦੇ ਕੋਲ ਅੱਜ ਤੱਕ ਕੋਈ ਪੈਸਾ ਨਹੀਂ ਮੰਗਿਆ, ਠੀਕ ਆ।
ਜੀ ਜੀ ਜੀ, ਬੋਲੋ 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 ਬੋਲੋ। ਹੂੰ ਹੂੰ
ਸਾਡੇ ਕੋਲ ਕੋਈ ਦੀਨੇਵਾਲ ਦਾ ਬੰਦਾ ਆ ਗਿਆ, ਸਾਨੂੰ ਕੋਲ ਕਿਸੇ ਦਾ ਆ ਗਿਆ, ਜ਼ਿੰਮੇਵਾਰ ਉਹ ਹੋਊਗਾ, ਭਾਵੇਂ ਰੱਬ ਦੀ ਕੀਤੀ ਹੋ ਜੇ, ਪਰ ਜ਼ਿੰਮੇਵਾਰ ਮੇਰਾ ਪਿਓ ਤੇ ਬੰਦੇ ਹੋਣਗੇ।
ਹੂੰ ਹੂੰ ਹੂੰ
ਅਗਲੀ ਅਗਲੀ।
ਜੀ ਜੀ। ਸਾਡਾ ਕੰਮ ਸੀ ਲੋਕਾਂ ਤੱਕ ਸੱਚਾਈ ਪਹੁੰਚਾਉਣਾ। ਸਾਡੇ ਬਹੁਤ ਸਾਰੇ ਲੋਕਾਂ ਦੇ ਮੈਸੇਜ ਆਏ ਸੀਗੇ ਵੀਡੀਓ ਦੇ ਥੱਲੇ, ਬਹੁਤ ਸਾਰੇ ਲੋਕਾਂ ਨੇ ਮੈਸੇਜ ਕੀਤਾ ਸੀ ਕਿ ਇਸ ਬੇਟੀ ਦੇ ਪਿਤਾ ਤੱਕ ਵੀ ਪਹੁੰਚ ਕਰਨੀ ਚਾਹੀਦੀ ਹੈ। ਅਸੀਂ ਇਹਨਾਂ ਦੇ ਅੱਜ ਪਿੰਡ ਤੋਂ ਹੋ ਕੇ ਆਏ ਹਾਂ। ਇਹਨਾਂ ਦੀ ਪਿੰਡ ਦੀ ਪੰਚਾਇਤ ਜਿਹੜੀ ਹੈ, ਉਹਨਾਂ ਨੇ ਆਪਣਾ ਪੱਖ ਰੱਖਿਆ, ਇਹਦੇ ਪਿਤਾ ਨੇ ਪੱਖ ਰੱਖਿਆ। ਵੀਡੀਓ ਚੱਲੇਗੀ, ਤੁਸੀਂ ਸਾਰਿਆਂ ਨੇ, ਅਸੀਂ ਇਹ ਵੀਡੀਓ ਜਿਹੜੀ ਹੈ ਸੰਗਤ ਦੀ ਝੋਲੀ ਵਿੱਚ ਪਾਉਂਦੇ ਆ। ਅਸੀਂ ਕੋਈ ਨਹੀਂ ਹੈਗੇ ਫੈਸਲਾ ਕਰਨ ਵਾਲੇ ਕੌਣ ਸਹੀ ਹੈ ਕੌਣ ਗਲਤ ਹੈ। ਤੁਸੀਂ ਫੈਸਲਾ ਕਰਨਾ, ਸੰਗਤ ਨੇ ਫੈਸਲਾ ਕਰਨਾ ਕੌਣ ਸਹੀ ਹੈ ਕੌਣ ਗਲਤ ਹੈ। ਇਹ ਅੱਜ ਦੀ ਵੀਡੀਓ ਤੁਸੀਂ ਪੂਰੀ ਦੇਖਣਾ ਤੇ ਵੀਡੀਓ ਪੂਰੀ ਦੇਖ ਕੇ ਆਪਣੇ ਕਮੈਂਟਾਂ ਦੇ ਵਿੱਚ ਸਾਡੀਆਂ ਗਲਤੀਆਂ ਵੀ ਦੱਸਣਾ ਤੇ ਇਹ ਵੀ ਦੱਸਣਾ ਕਿ ਕੌਣ ਸਹੀ ਹੈ ਤੇ ਕੌਣ ਗਲਤ ਹੈ। ਨਾਲ ਅਸੀਂ ਆਪਣੇ ਪੱਤਰਕਾਰ ਭਾਈਚਾਰੇ ਨੂੰ ਜਾਂ ਸਾਡੇ ਸੋਸ਼ਲ ਮੀਡੀਆ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ, ਸੱਚਾਈ ਜਾਣੇ ਬਿਨਾਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਜਿਹੜੀ ਆ ਉਹ ਨਾ ਨਾ ਪਾਈ ਜਾਵੇ। ਸਭ ਤੋਂ ਪਹਿਲਾਂ ਇਨਕੁਆਇਰੀ ਕਰੋ, ਦੋਵਾਂ ਦੇ ਪੱਖ ਲੈ ਕੇ ਫਿਰ ਵੀਡੀਓ ਜਿਹੜੀ ਆ ਉਹ ਚਲਾਉਣੀ ਚਾਹੀਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।